ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ?
ਲਿਓ ਤਾਂ ਹੀ ਬਾੜ ਲਾਈ ਪਿਆ ਸੀ ਇਹਨੂੰ ਕਹੀ ਸੀ।
ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਾ ਸੈਟ ਹੈ ਸਾਰੇ ਵੀਰਾਂ ਦਾ ਆਪਣਾ, ਠੀਕ ਹੈ। ਲਓ ਜੀ, ਕਰਤੇ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ 8 ਵਜੇ। ਘੰਟਾ ਲੇਟ ਹੋ ਗਿਆ ਤਾਂ ਘੰਟਾ ਡੇਢ ਘੰਟਾ। ਸਿਰ ਦੁਖੀ ਜਾਂਦਾ, ਬੁਰਾ ਹਾਲ ਹੋਇਆ ਵੀ ਉੱਠਣ ਨੂੰ ਜੀ ਨਹੀਂ ਕਰਦਾ।
ਸਿਰ ਦੁਖੀ ਜਾਂਦਾ ਨਾ।
ਚਲੋ ਭਾਈ ਠੀਕ ਹੈ, ਫੋਨ ਲਾਉਣੇ ਆ ਟਾਈਮ ਲੈਪਸ ਤੇ, ਬੱਚੇ ਬੁੱਚੇ ਕੱਢਦੇ ਆ ਬਾਹਰ ਭਾਈ ਆਪਾਂ ਹਨਾ। ਤੇ ਮੌਨ ਨੇ ਵਾਸ਼ਰੂਮ ਚ ਆਇਆ ਵਾ, ਹੌਲਾ ਹੋਇਆ ਵਾ, ਫਿਰ ਆ ਕੇ ਬਣਾਉਣਾ ਸੀ। ਬੱਚੇ ਕੱਢਤੇ ਜੀ ਬਾਹਰ, ਬੱਚੇ ਬਾਹਰ ਕੱਢ ਰੱਖਿਆ ਹੈ 45 ਹੈ ਨਾ, 45 ਬੱਚੇ ਬਾਹਰ ਹੈ ਮੇਰੇ ਹਿਸਾਬ ਨਾਲ।
ਤਿੰਨ ਆ ਗਏ ਸੀ।
ਨਹੀਂ ਨਹੀਂ, 45 ਕਿਉਂ, 50 ਤੋਂ 3 ਕੱਢਦੇ,
45।
47 ਬੱਚੇ ਬਾਹਰ। ਕਾਂਤਰਾਂ ਵਾਲਾ ਕੀ ਬਣਿਆ? ਕੋਈ ਬੰਦਾ ਵੀ ਟੱਕਰਿਆ?
ਟੱਕਰੇ ਸੇਬ ਕੋਲ।
ਕੀ ਕਹਿੰਦਾ, ਕਿੱਧਰ ਗਿਆ ਉੱਡ ਕੇ?
ਉਹ ਕਹਿੰਦਾ ਯਾਰ ਮੈਨੂੰ ਤਾਂ ਦਿਸੇ ਹੀ ਨਹੀਂ ਕਹਿੰਦਾ।
ਅੱਛਾ।
ਉਹ ਤਾਂ ਕਹਿੰਦਾ ਜਿਹੜਾ ਤੁਸੀਂ ਕੱਲ ਵੇਖੀ ਉਹ ਵੀ ਕੰਤਰਾਂ ਵਾਲਾ ਸੀ। ਮੈਂ ਨਹੀਂ, ਜਦੋਂ ਤੂੰ ਬੈਠਾ ਸੀ ਮੈਂ ਉਦੋਂ ਹੈ ਨਹੀਂ ਸੀ।
ਅੱਛਾ।
ਉਦੋਂ ਪਹਿਲਾਂ ਮੈਂ ਵੇਖ ਕੇ ਗਏ, ਉਦੋਂ ਕੰਤਰਾਂ ਵਾਲਾ ਬੈਠਾ ਸੀਗਾ।
ਅੱਛਾ।
ਤੇ ਕਹਿੰਦਾ ਉਹ ਤਾਂ ਦੇਖਿਆ ਸੀਗਾ ਟੂਸੇ ਵਾਲਾ, ਉਹ ਤਾਂ ਮੈਂ ਜੀ ਫੜ ਲਿਆ।
ਅੱਛਾ।
ਤੇ ਕੰਤਰ ਵਾਲਾ ਮੈਂ ਛੋਟਾ ਸੀਗਾ ਬੱਚਾ ਉਹ।
ਉਹ ਆਪਣੇ ਹੀ ਜਿਹੜਾ ਸਰੂ ਵਾਲੇ ਤੇ ਬੈਠਾ ਸੀਗਾ, ਉਹ ਦੇਖੀ ਨੀ ਉਹਨਾਂ ਨੇ?
ਹਾਂ, ਉਹ ਪਹਿਲਾਂ ਨਹੀਂ ਦੇਖਿਆ ਸੀ ਉਹਨਾਂ ਨੇ।
ਚੱਲ ਕੋਈ ਗੱਲ ਨਹੀਂ।
ਤੇ ਉਹ ਕਹਿੰਦਾ, ਦਿਸਿਆ ਨਹੀਂ, ਕਹਿੰਦਾ ਯਾਰ ਜੇ ਦੇਖਾ ਤਾਂ।
ਠੀਕ ਹੈ।
ਕਾਲੀ ਟੋਰੀ ਵਾਲਾ ਵੀ ਉਹਦਾ ਹੀ ਹੈ।
ਓਕੇ, ਓਕੇ, ਚਲੋ ਕੋਈ ਨਾ ਬਾਬੇ, ਬੱਚੇ ਕੱਢ ਰੱਖਿਆ ਬਾਹਰ, ਠੀਕ ਹੈ, ਪਾ ਰੱਖਿਆ ਛਤਰੀਆਂ ਤਿੰਨੇ।
ਮੈਂ ਟਾਵਰ ਵੀ ਵੇਖਿਆ, ਟੈਂਕੀ ਵੀ ਵੇਖਿਆ, ਗੁਰਦੁਆਰਾ ਵੀ ਵੇਖਿਆ, ਤੇ ਟਾਹਲਾ ਵੀ ਦੇਖਿਆ, ਛੱਪੜਾਂ ਦੇ ਆਸੇ ਪਾਸੇ ਦਰਖਤ ਵੀ ਵੇਖਿਆ।
ਹੈ ਨਹੀਂ ਸੀ ਕਿਤੇ। ਠੀਕ ਹੈ।
ਕਿਤੇ ਵੀ ਨਹੀਂ ਦਿਸਿਆ।
ਚੱਲ ਕੋਈ ਗੱਲ ਨਹੀਂ, ਠੀਕ ਹੈ, ਚਲ ਇਹਨਾਂ ਦੀ ਨਿਗਾਹ ਰੱਖਦੇ ਆ ਬਈ। ਤੇ ਐਂ ਕਰਦੇ ਆ, ਨਾਲ ਨਾਲ ਉਹ ਕਰ ਦਿੰਦੇ ਆ ਯਾਰ, ਮੱਕੀ ਧੋ ਕੇ ਸੁੱਕਣੀ ਪਾ ਦਿੰਦੇ ਆ। ਮੰਨਦਾ? ਹਾਂਜੀ। ਚਾਹ ਲਿਆਂਦੀ ਸਵੇਰ ਦੀ, ਮੈਂ ਕਿਹਾ ਯਾਰ ਐਂ ਨਹੀਂ ਸਰੀਰ ਕਾਇਮ ਹੁੰਦੇ, ਕਰੀਏ ਸਰੀਰ ਕਾਇਮ। ਤੇ ਬੱਠਲ ਲਿਆਂਦਾ ਬਈ ਮੱਕੀ ਧੋਣ ਵਾਸਤੇ। ਪਹਿਲਾਂ ਚਾਹ ਪੀਵਾਂਗੇ, ਫਿਰ ਖੁਰਾਕ ਖਰੂਕ ਧੋਣੀ ਸਟਾਰਟ ਕਰਾਂਗੇ। ਲਿਓ ਖੋਜ ਕਰ ਰਿਹਾ ਜੀ, ਵਿਗਿਆਨੀ ਬਣਿਆ ਪਿਆ। ਪਤਾ ਨਹੀਂ ਕੀ ਇੱਥੇ ਆ ਗਿਆ, ਆਪੇ ਭਾਲੂਗਾ ਹੁਣ, ਐਂ ਨਾ ਕਰ। ਕੁਛ ਵੜਿਆ ਇੱਧਰ ਸ਼ੌਰਾਂ ਚ ਯਾਰ, ਉਹਨੂੰ ਪੱਟੀ ਜਾਂਦਾ, ਭਾਲੀ ਜਾਂਦਾ, ਜਾਂ ਕੋਈ ਚੂਹਾ ਜਾਂ ਕੋਈ ਗੋਹ ਗਾਹ ਨਾ ਹੋਵੇ ਉਹਦੇ ਨਾਲ ਹੀ, ਹਨਾ। ਮੱਕੀ ਧੋ ਕੇ ਪਾਤੀ ਸੁੱਕਣੀ ਆਪਾਂ, ਠੀਕ ਹੈ। ਤੇ ਬਸ ਬੱਚਿਆਂ ਨੂੰ ਬਈ ਲਾਹੁਣ ਦਾ ਟਾਈਮ ਹੋਇਆ ਪਿਆ। ਤੜਕੇ 8 ਵਜੇ ਬਹਾਏ ਸੀਗੇ ਤੇ 11 ਵੱਜ ਗਏ, 9, 10, 11, 3 ਘੰਟੇ ਵਾਧੂ ਆ। ਹੁਣ 11 ਵਜੇ ਹੁਣ ਲਾਹੁਣ ਲੱਗਾਂਗੇ, ਫੇਰ ਕਿਤੇ 12 ਵਜੇ ਨੂੰ ਅੰਦਰ ਹੋਣਗੇ, ਹਨਾ ਬਈ। ਤਾਂ ਕਰਕੇ ਤੇ ਮੱਕੀ ਦੇਖ ਲਓ ਵੀ ਐਨ A1 ਹੈ ਜਮਾਂ, ਨਾਲੇ ਵਧੀਆ ਧੁੱਪ ਲੱਗੀ ਹੈ, ਐ ਸੁੱਕ ਜਾਣਾ ਨੇ, ਠੀਕ ਹੈ ਕਿ ਨਹੀਂ? ਫਿਰ ਸਰੋਂ 'ਚ ਵੀ ਰੇਤਾ ਥੋੜ੍ਹਾ ਜਿਹਾ, ਸਰੋਂ ਨੂੰ ਵੀ ਪਾਣੀ ਵੀ ਦੇ ਇੱਕ ਵਾਰੀ ਕੱਢ ਦਿਆਂਗੇ। ਮੇਨ ਮੱਕੀ ਧੋਣ ਵਾਲੀ ਹੁੰਦੀ ਹੈ ਤੇ ਸਰੋਂ, ਮੂੰਗੀ ਮਾਂਗੀ ਤਾਂ ਕੋਈ ਚੱਕਰ ਨਹੀਂ। ਬਾਕੀ ਉਹ ਡਿਪੈਂਡ ਕਰਦਾ ਵੀ ਤੁਸੀਂ ਕਿਹੋ ਜਿਹੀ ਦੁਕਾਨ ਤੋਂ ਜਾਂਦੇ ਹੋ ਲੈਣ, ਹਨਾ। ਇੱਕ ਤਾਂ ਜਿੱਥੇ ਮਾਲ ਹੀ ਜਾਅਲੀ ਮਿਲਦਾ, ਇੱਕ ਜਿੱਥੇ ਮਾਲ ਜੈਨੂਅਨ ਮਿਲਦਾ, ਵੀ ਜਿਹੜੇ ਬੰਦੇ ਨੂੰ ਪਤਾ ਵੀ ਇਹ ਚੀਜ਼ਾਂ ਕਬੂਤਰਾਂ ਵਾਸਤੇ ਜਾਣੀਆਂ, ਉਹ ਬੰਦਾ ਗਲਤ ਮਾਲ ਨਹੀਂ ਦਿੰਦਾ, ਸਪਰੇਅ ਸਪਰੂ ਲੱਗੀ ਵਾਲਾ ਜਾਂ, ਹਨਾ। ਉਹਨੂੰ ਪਤਾ ਹੁੰਦਾ, ਉਹ ਉਸ ਹਿਸਾਬ ਤੇ ਸਟਾਕ ਰੱਖਦਾ। ਉਹ ਕਹਿੰਦਾ ਵੀ ਆਪਣੇ ਕੋਲ ਕਬੂਤਰਾਂ ਵਾਲੇ ਹੀ ਲੈਣ ਆਉਂਦੇ ਆ ਸਾਰੇ। ਐਡੀ ਟੌਪ ਦੀ ਦੁਕਾਨ ਆ ਮਲੋਟ ਸ਼ਹਿਰ ਬਈ, ਉੱਥੋਂ ਖੁਰਾਕ ਲੈਣ ਲੱਗ ਜਾਓ ਤੁਸੀਂ, ਹੋਰ ਸਾਰੇ ਪਾਸੋਂ ਜਾਣਾ ਭੁੱਲ ਜਾਓਗੇ। ਨਾਲੇ ਤਾਂ ਰੇਟ ਸਹੀ ਹੈ, ਨਾਲੇ ਯਾਰ ਰੇਟ ਰੂਟ ਦਾ ਕੋਈ ਚੱਕਰ ਨਹੀਂ, 10 ਰੁਪਏ ਮਹਿੰਗੀ ਦੇ ਦੇ, 20 ਰੁਪਏ, 100 ਰੁਪਏ ਮਹਿੰਗੀ ਦੇ ਦੇ ਚੀਜ਼, ਪਰ ਚੀਜ਼ ਪਤਾ ਹੋਵੇ ਵਾਕਈ ਜੈਨੂਅਨ ਹੈ, ਕਬੂਤਰਾਂ ਵਾਸਤੇ ਫਾਇਦੇ ਵਾਲੀ ਹੈ ਤੇ ਵੀ ਕੋਈ ਦਵਾਈਆਂ ਬੂਟੀਆਂ ਨਹੀਂ ਲੱਗੀਆਂ, ਹਨਾ। ਤਾਂ ਕਰਕੇ ਉਹ ਕਹਿੰਦਾ ਵੀ ਬੇਫਿਕਰ ਹੋ ਕੇ ਬਿਨਾਂ ਧੋਤੇ ਹੀ ਪਾ ਦਿਆ ਕਰੋ। ਪਰ ਬਈ ਮੱਕੀ ਧੋਣੀ ਜ਼ਰੂਰੀ ਹੈ। ਜੇ ਮੱਕੀ ਨਾ ਧੋ ਕੇ ਪਾਓਗੇ ਨਾ ਤੁਸੀਂ ਗ੍ਰਾਈਂਡ ਕਰਾ ਕੇ, ਤੇ ਕਬੂਤਰ ਨੇ ਇੱਥੇ ਗੰਢਾ ਬਣ ਜਾਣਾ।
ਇੱਥੇ ਚਿੱਟੀਆਂ ਚਿੱਟੀਆਂ। ਉਹ ਮੈਂ ਮਾਰੇ ਇਦੋਂ ਪਹਿਲਾਂ ਕਬੂਤਰ ਉਧਰਲੇ ਘਰੇ। ਜਦੋਂ ਬੰਦੇ ਨਾਲ ਹੋਇਆ ਹੋਵੇ, ਇੰਨੇ ਚਿਰ ਚ ਹੰਢਿਆ ਵਰਤਿਆ ਹੋਵੇ, ਉਹਨੂੰ ਪਤਾ ਹੁੰਦਾ ਕਿਹੜੀ ਚੀਜ਼ ਕਿਵੇਂ ਵਰਤਣੀ ਹੈ, ਠੀਕ ਹੈ। ਤਾਂ ਕਰਕੇ ਬਈ ਹਨਾ, ਬਾਕੀ ਬੱਚੇ ਉਹ ਦੇਖੋ ਜਾਲ ਤੇ ਜਾਈ ਜਾਂਦੇ ਹੁਣ ਉੱਡ ਉੱਡ ਕੇ। ਇੱਕ ਵਾਰੀ ਪਹਿਲਾਂ ਤਾਂ ਉਹਨਾਂ ਨੂੰ ਉਡਾ ਕੇ ਲਿਆਵਾਂ ਤਾਂ ਤੋਂ ਇੱਧਰ ਥੱਲੇ ਮੈਂ, ਫਿਰ ਬਸ ਆਪਾਂ ਅੰਦਰ ਕਰਨ ਲੱਗ ਜਾਂਗੇ ਯਾਰ ਇਹਨਾਂ ਨੂੰ। ਚਲੋ ਓਏ, ਇੱਥੇ ਬੈਠੇ ਕੀ ਭਾਲਦੇ ਹੋ? ਉੱਡ ਜੋ, ਉੱਡ ਜੋ, ਉੱਡਣਾ ਤਾਂ ਹੁਣ ਕਿਸੇ ਨੇ ਮੌਕਾ ਹੈ। ਇਹ ਡਾਏ ਨਹੀਂ ਅੱਜ ਜਮਾਂ ਵੀ, ਬੱਚਿਆਂ ਨੂੰ ਛੇੜਖਾਨੀ ਨਹੀਂ ਲਾਈ ਜਮਾਂ ਵੀ ਆਪਾਂ। ਮਤਲਬ ਉਡਾਉਣੇ ਆ ਨਾ, ਉਦੋਂ ਕੰਮ ਗਲਤ ਹੋ ਜਾਂਦਾ ਹੈਗਾ ਫਿਰ, ਠੀਕ ਹੈ ਕਿ ਨਹੀਂ? ਇੱਥੇ ਇਹਨੂੰ ਐਂ ਟੰਗ ਦਿੰਦੇ ਆ। ਲੱਗੇ ਯਾਰ, ਬੱਚੇ ਤਾਂ ਵੱਡੇ ਆ ਸਾਰੇ। ਬਸ ਛੇੜ ਨਹੀਂ ਲਾਉਣੀ ਹੁਣ ਬੱਚਿਆਂ ਦੇ ਜਮਾਂ ਵੀ। ਉਹ ਆਂਦੀ 10 ਦਿਨ ਨਾ ਉੱਡਣ, ਜਿੰਨਾ ਦਿਨ ਉੱਡਣਗੇ ਓਨਾ ਦਿਨ ਚੰਗਾ ਹੀ ਆ, ਬੱਚੇ ਸਿਆਣੇ ਹੀ ਹੋਣਗੇ, ਬੱਚੇ ਨੂੰ ਅਕਲ ਹੀ ਆਊਗੀ ਬੈਠੇ ਬੈਠਿਆਂ ਨੂੰ। ਪਤਾ ਨਹੀਂ ਕਿਹਦਾ ਕਬੂਤਰ ਛਤਰੀ ਤੇ ਬਹਿ ਗਿਆ ਆ ਕੇ, ਮੈਂ ਤਾਂ ਹੁਣੇ ਘਰੇ ਆਇਆ ਸੀਗਾ। ਉਹ ਕਿਹਦਾ ਬਈ? ਰੱਤਾ ਪੂਸਲਾ ਕਾਲਾ ਚੀਨਾ ਚੌਕਲੇਟੀ ਲੱਠਾ ਉੱਡਣਾ, ਉਹ ਦੇਖੋ ਲੈ। ਪਤਾ ਨਹੀਂ ਕਿਹਦਾ ਬਈ, ਮੈਂ ਤਾਂ ਇੱਧਰ ਘਰੇ ਆਇਆ ਸੀਗਾ, ਮੇਰੇ ਵੇਂਹਦੇ ਵੇਂਹਦੇ ਛਤਰੀ ਤੇ ਬਹਿ ਗਿਆ ਆ ਕੇ। Don't know, ਆਪਾਂ ਨਹੀਂ ਭੜਕਾਈ ਭੜਕੂਈ, ਆਪਾਂ ਇਹ ਕੰਮ ਨਹੀਂ ਕਰਦੇ। ਡਰ ਲੱਗਦਾ ਆਪਾਂ ਨੂੰ ਭਰਾਵਾ, ਮੁੜ ਕੇ ਆਪਾਂ ਆਪਦੇ ਵੀ ਜਾਂਦੇ ਆ। ਉਹ ਆਂਦੀ ਕੋਈ ਹੋਰ ਨਾ ਦੇਖੇ, ਰੱਬ ਤਾਂ ਵੇਂਹਦਾ ਨਾ ਬਈ, ਜਿਵੇਂ ਕਰਦੇ ਉਵੇਂ ਹੁੰਦੀ ਆ ਬਾਅਦ ਚ। ਬਾਕੀ ਆਪਾਂ ਫੜਦੇ ਨਹੀਂ, ਆਪਾਂ ਤੁਹਾਨੂੰ ਪਤਾ ਹੈ, ਫੜਨ ਵਗੈਰਾ ਦਾ ਹਨਾ, ਜਿਹਦਾ ਆਪੇ ਧੱਕੇ ਨਾਲ ਆ ਕੇ ਬਈ ਠੀਕ ਆ, ਵਾਪਸ ਕਰ ਦਿੰਦੇ ਆ। ਆਪਣੇ ਨਾਲ ਨਹੀਂ ਰੱਬ ਚੰਗੀ ਕਰਦਾ ਯਾਰ, ਆਪਣੇ ਨਾਲ ਤਾਂ ਕੋਈ ਬੈਰ ਬੂਰ ਪੁਰਾਣਾ ਹੀ। ਹਾਂਜੀ, ਆ ਗਏ ਜੀ ਇੱਧਰਲੇ ਘਰੇ। ਤੇ ਬਾਈ ਹੁਣ ਬੱਚੇ ਅੰਦਰ ਕਰਨ ਦਾ ਟਾਈਮ ਹੈ, ਬੱਚੇ ਉੱਡੀ ਜਾਂਦੇ ਆ। ਆ ਕੇ ਬੈਠਾ ਯਾਰ, ਪਤਾ ਨਹੀਂ ਕਿਹਦਾ ਬੇਰੜਾ ਆਇਆ ਯਾਰ, ਹਨਾ। Don't know, ਆਪਣਾ ਤਾਂ ਹੈ ਨਹੀਂ। ਹਾਂ, ਉਹ ਤਾਂ ਮੈਂ ਦੇਖ ਲਿਆ, ਆਪਣਾ ਹੈ ਤਾਂ ਹੋਰ ਹੀ ਲੱਠਾ ਜਿਹਾ ਲੱਗਦਾ ਮੈਨੂੰ ਯਾਰ, ਹਨਾ। ਹਾਂ, ਚੱਲ ਕੋਈ ਨਾ ਬਈ, ਇਹਨੂੰ ਥੱਲੇ ਲਾ ਕੇ ਵੇਹਨੇ ਕਿਹਦੇ ਨਾਲੇ ਆਪਣੇ ਬੱਚੇ ਅੰਦਰ ਕਰਦੇ ਆ। ਫੋਨ ਲਾਉਣੇ ਆ ਬਾਬੇ ਉਹ ਟਾਈਮ ਲੈਪਸ ਤੇ, ਤੇ ਬੱਚੇ ਕਰ ਦਈਏ ਸਾਰੇ ਆਪਾਂ ਅੰਦਰ। ਬਾਬਾ ਸਹੀ ਆ। ਹਾਂ, ਕਿਹੜਾ ਹੈ ਇਹ? ਛੱਡ, ਜਿਹੜਾ ਉੱਡਦਾ ਉਹ ਹੈ। ਇਹਨੂੰ ਆਉਣ ਦੇ, ਕੋਈ ਨਾ, ਛਤਰੀ ਤੇ ਆਉਣ ਦੇ ਇਹਨੂੰ। ਇੱਥੇ ਬਹਾ ਦੇ, ਖੁੱਡੇ ਤੇ ਬਹਾ ਦੇ ਇੱਥੇ, ਕੋਈ ਨਾ, ਖੁੱਡੇ ਤੇ ਬਾਈ। ਹਾਂ, ਹੁਣ ਆਉਣ ਦੇ, ਹੁਣ ਇਹਨੂੰ ਡਰਾ ਐਂ ਕਰਕੇ ਕੋਈ।
ਕਬੂਤਰੀ ਨਾਲ ਦੇ ਆ ਜਿਹੜੇ ਪਿਉਰੀ ਵਾਲਾ ਹੈਗਾ।
ਅੱਛਾ, ਉਹ ਤਾਂ ਉੱਡ ਗਿਆ ਓਏ।
ਆ ਜਾਊਗਾ ਕੋਈ ਨਾ।
ਪਹਿਲਾਂ ਵੀ ਉੱਡ ਕੇ ਬੈਠਾ ਕੇ? ਹੈਂ? ਪਹਿਲਾਂ ਵੀ ਉੱਡ ਕੇ ਬੈਠਾ?
ਨਹੀਂ, ਪਹਿਲਾਂ ਥੱਲੇ ਬਹਿੰਦੇ, ਫਿਰ ਤਾਂ।
ਚੱਲ ਆ ਜਾ, ਬੱਚੇ ਲੱਗ ਗਏ ਯਾਰ, ਢੂਆ ਮਾਰ, ਜਿਹਦਾ ਜਾਂਦਾ ਜਾਵੇ, ਕੋਈ ਗੱਲ ਨੀ, ਉੱਡ।
ਤੇ ਬੱਚੇ ਉੱਡ ਗਏ ਬਈ। ਠੀਕ ਆ, ਕੋਈ ਨਾ, ਮੈਂ ਜਾਨਾ ਮੋਟਰਸਾਈਕਲ ਤੋਂ, ਇੱਥੇ ਨਿਗਾਹ ਰੱਖੀ ਚੰਗਾ। ਜੇ ਨੀਵੇਂ ਆ ਗਏ ਤਾਂ ਮਾੜੇ ਬੱਚੇ ਕੋਈ ਡਰਾ ਦੀ, ਕੋਈ ਪੋਲੇ ਪੋਲੇ ਵੀ ਹੋਰ ਨਾ ਉੱਡ ਜਾਣ ਚੰਗਾ। ਹਾਂ ਹਾਂ, ਪਰ ਯਾਰ ਬਿੱਠ ਕਾਂਤਰ ਵਾਲਾ ਵੀ ਨਹੀਂ ਮੁੜਿਆ ਆਪਣਾ ਯਾਰ, ਉਹ ਇੱਧਰ ਨੂੰ ਗਿਆ ਸੀਗਾ। ਚਲ ਤਿੰਨ ਬੱਚੇ ਉੱਡੇ ਸੀ ਬਾਬੇ ਯਾਰ, ਹੁਣ ਲਾਉਂਦੇ ਆ ਤੋਂ। ਆਹ ਆਉਂਦਾ ਬਿੱਠ ਕਾਂਤਰ ਵਾਲਾ ਸਾਹਮਣੇ ਨਾ ਆ ਗਿਆ। ਚੱਲ ਮੈਂ ਟੂਸੇ ਡੰਡੇ ਨੂੰ ਵੇਖਣ ਜਾਣਾ ਕੀ ਬਣਦਾ, ਖੜ ਜਾਓ ਬਾਬੇ। ਬਾਕੀ ਬੱਚੇ ਤਾਂ ਘਰੇ ਬਹਿ ਗਏ, ਚਾਰ ਪੰਜ ਉੱਡੇ ਸੀਗੇ, ਇੱਕ ਛੋਟਾ ਬੱਚਾ ਪਾਸੇ ਆ ਗਿਆ ਬਈ ਟੂਸੇ ਡੰਡੇ ਵਾਲਾ ਆ ਗਿਆ ਬਈ ਅਮਰੀਕੀ ਘਰ ਕੋਲੇ, ਜਮਾਂ ਨੀਵੇਂ ਥਾਂ ਤੇ, ਠੀਕ ਹੈ ਕਿ ਨਹੀਂ? ਉਹ ਚੱਕਰ ਤੁਹਾਨੂੰ ਮੈਂ ਦੱਸਦਾ ਕੀ ਹੈ ਯਾਰ, ਪਹਿਲਾਂ ਆਪਾਂ ਇਹਨੂੰ ਕਾਬੂ ਕਰਕੇ ਮੈਂ ਘਰੋਂ ਛਤਰੀ ਛਤਰੀ ਲਿਆਵਾਂ, ਇਹਨਾਂ ਨੂੰ ਕਿਹੜਾ ਘਰੇ ਲੈ ਚੱਲੇਗਾ ਫੜ ਕੇ। ਹੋਰ ਯਾਰ ਆ ਜਾ, ਇਹਨੂੰ ਖੋਲ। ਮੈਂ ਤਾਂ ਕਹਿਦਾ ਬਾਬੇ ਨੂੰ ਫੋਨ ਲਾ ਕੇ, ਮੈਂ ਵੀ ਬਾਬਾ ਬੱਚੇ ਖਰਾਬ ਕਰਦਾ, ਕਿਉਂਕਿ ਯਾਰ ਜਦੋਂ ਇਧਰੋਂ ਬੱਚਾ ਉੱਡਦਾ ਬਈ ਬਾਬੇ ਦੇ ਕਬੂਤਰਾਂ 'ਚ ਰਲਦਾ ਜਾ, ਕੋਈ ਕਾਲਾ ਜਿਹਾ ਫੇਰ ਆ ਕੇ ਬਹਿ ਕੇ, ਇਹਨੂੰ ਆ ਕੇ ਲਾਵਾਂਗੇ। ਉਹ ਬੈਠਾ, ਠੀਕ ਹੈ।
ਜੇਬ 'ਚ ਤੇ ਆ ਚੱਲ।
ਤੇ ਆ ਛਤਰੀ, ਆ ਛਤਰੀ ਚੱਕ, ਬੱਚੇ ਕੋਈ ਨਾ ਆਪੇ ਪਰਾਂ ਜਾ ਵੜਨ ਉੱਡ ਕੇ। ਹਾਂ, ਜਾ ਵੜਨ ਦੇ, ਯਾਰ ਲਾਲਾ ਲੰਡ ਕਰ ਲਾ ਨੀਵੀਂ ਨੂੰ। ਕੋਈ ਨਾ ਖੋਲ ਕੇ ਨੀਵੀਂ ਕਰ ਲੈਣ ਬਸ ਇੱਥੋਂ ਨੱਟ ਤੋਂ। ਚੱਲਦੇ ਆ ਯਾਰ। ਬਾਬੇ ਨੂੰ ਕਹਿੰਦਾ ਮਾ ਬਾਬਾ ਯਾਰ ਕਬੂਤਰ ਨਾ ਕੱਢੀ ਯਾਰ, ਬੱਚੇ ਖਰਾਬ ਹੁੰਦੇ ਆਪਣੇ, ਸਿੱਧੇ ਹਿਸਾਬ। ਬਾਬਾ ਕਹਿੰਦਾ ਵੀ ਆਪਾਂ 10 ਦਿਨ ਕਬੂਤਰ ਨਹੀਂ ਬਾਹਰ ਕੱਢਦੇ। ਮੈਂ ਵੀ 10 ਦਿਨ ਨਾ ਕੱਢੋ, ਸਾਡੇ ਛੋਟੇ ਬੱਚੇ ਜਿਹੜੇ ਲੱਗ ਜਾਣਗੇ ਪੱਕੇ। ਹੁਣ ਐਂ ਤਾਂ ਕਾਂਤਰਾਂ ਵਾਲੀ ਉੱਡ ਕੇ ਆਇਆ, ਬਗਲ ਵਾਲੀ ਬੜੀ ਉੱਚੀ ਉੱਡ ਕੇ, ਕੱਚ ਕਾਂਤਲੀ ਵੀ ਉੱਡ ਕੇ ਆ ਗਈ। ਇੱਕ ਛੋਟਾ ਬੱਚਾ ਸੀ ਉਹ ਬਾਬੇ ਦੇ ਕਬੂਤਰਾਂ ਦੀ ਚੱਸ 'ਚ ਗਿਆ ਪਰਾਂ ਟੂਸੇ ਡੰਡੇ ਵਾਲੇ, ਠੀਕ ਆ, ਇੱਧਰ ਨੂੰ ਗਿਆ, ਉਦੋਂ ਪਰਾਂ ਹੀ ਢਲ ਗਿਆ ਵੇਖ ਕੇ ਉਹਨੂੰ। ਲਿਆ ਲੈ ਮਾੜਾ ਇੱਧਰ ਨੂੰ ਕਰ ਇਹਨੂੰ, ਬੈਠ ਜਾਂਦੇ ਇੱਧਰ। ਹਾਂਜੀ, ਬੱਚਾ ਹੋ ਬਹਿ ਗਿਆ ਜੀ ਜੱਜ ਬਾਬੇ ਕੇ, ਜਿਹਨੂੰ ਯਾਦ ਕਰਦੇ ਨੇ ਨਾ ਅਕਸਰ ਵੀਡੀਓ 'ਚ, ਬੱਚਾ ਉਹਨਾਂ ਦੇ ਘਰੇ ਆ ਗਿਆ ਬਈ, ਜੱਜ ਬਾਬੇ ਕੋ ਤੁਹਾਡੇ ਕੇ ਜੱਜ ਬਾਬੇ ਛਤਰੀ ਵੜਕਾਈ ਨਾ ਸਾਨੂੰ ਯਾਰ, ਕੇਰਾਂ ਘਰੇ ਲੈ ਜਾਈਏ ਨਾ, ਛੋਟਾ ਬੱਚਾ, ਹੋਰ ਤਾਂ ਕੋਈ ਗੱਲ ਨਹੀਂ। ਨਹੀਂ ਫਿਰ ਇਹਨੂੰ ਐਂ ਕਰਦਾ ਛੱਡ ਚੱਲਦਾ, ਫਿਰ ਘਰੇ ਆ ਜਾਊਗਾ ਆਪੇ, ਜਾ ਕੇ ਆਉਣਾ ਹੋਇਆ ਤਾਂ ਗੱਲ ਮੁੱਕੀ ਰਾਂ ਦੇ। ਛੱਡ ਆਇਆ, ਬੈਠ ਯਾਰ, ਢੂਆ ਮਾਰ, ਮੋਟਰਸਾਈਕਲ ਮਗਰ ਬੈਠ ਤੂੰ। ਚੱਲ ਬਾਹਰ ਰਹਿਣ ਦੇ। ਉਹ ਤੂੰ ਆਉਣ ਦੇ, ਕੁਛ ਨਹੀਂ ਹੁੰਦਾ, ਢੂਆ ਮਾਰ ਤੂੰ।
ਆ ਜਾ ਫਿਰ ਥੱਲੇ।
ਆਇਆ ਥੱਲੇ।
ਕੋਈ ਫਾਇਦਾ ਨਹੀਂ।
ਕੋਈ ਫਾਇਦਾ ਨਹੀਂ, ਘਰੇ ਆਊ ਆਪੇ, ਆਉਣਾ ਹੋਇਆ ਤਾਂ। ਬੱਚੇ ਕਰੀਏ ਜੀ ਅੰਦਰ, ਠੀਕ ਹੈ। ਚੀਪੀਆਂ ਲੱਗੀਆਂ ਸੀ ਇਹਦੇ?
ਅੱਗੇ ਹੀ ਲੱਗੀਆਂ।
ਇਹ ਤਾਂ ਉਹੀ ਆ ਨਾਲਾ ਜੋੜੀ ਵਾਲਾ। ਲਓ ਜੀ, ਬੱਚੇ ਕਰ ਦੇ ਅੰਦਰ ਸਾਰੇ, ਇੱਕ ਬੱਚਾ ਹੀ ਪਾਸੇ ਰਹੇਗਾ। ਕੋਈ ਕਾਲੇ ਜਿਹੇ ਨੂੰ ਵੀ ਅੰਦਰ ਕਰਾਂਗੇ ਯਾਰ, ਪਤਾ ਨਹੀਂ ਕਿਹਦਾ ਬਲੈਕ ਆ ਟੂ, ਸਸਤੀ ਕਾਪੀ ਬਲੈਕ ਦੀ। ਉਹ ਬਲੈਕ ਰੈੱਡ 2, ਬਲੈਕ ਆ ਲਾਲੂ 2 ਓਏ, ਨਵਾਂ ਨਾਂ ਰੱਖ ਦਿੰਨੇ ਆ। ਹਾਏ ਹਾਏ, ਵੇਖੀ ਉਹ ਬਚ ਗਏ, ਉਹ ਛੇੜ ਪਾੜ ਤੇ ਕੌਲੀ।
ਹਾਂਜੀ, ਬਾਦਲ ਤੇ ਮੀਂਹ ਤੇ ਬਾਈਕ 'ਚ ਫਿਊਲ ਮੁੱਕ, ਫਿਊਲ ਵੀ ਪਵਾ ਲਾਂਗੇ, ਹੋਰ ਸਾਰੇ ਕੰਮ ਵੀ ਨਿਬੇੜ ਦਿਆਂਗੇ। ਲੈ ਲੈ ਸਮਾਨ ਜੀ, ਡਾਕਟਰ ਸਾਹਿਬ ਕਰ ਦਿਓ ਪੈਕ ਜੀ, ਚੱਕ ਦਿਓ, ਚੱਕ ਦਿਓ, ਪਾ ਦਿਓ ਹਵੇ, ਕੋਈ ਚੱਕਰ ਨਹੀਂ। ਇਹ ਹੁਣ ਬਸ ਸਾਨੂੰ ਰੇਟ ਵਾਲੇ ਸਹੀ ਸਹੀ।
ਚੱਲਦੀ ਆ।
ਵਲੌਗਿੰਗ ਸਾਰਾ ਕੁਝ ਚੱਲਦਾ ਬਈ, ਮਲਟੀ ਟੈਲੈਂਟਡ ਆ ਅਸੀਂ ਤਾਂ ਕਰਕੇ। ਮੇਰੇ ਦੋਸਤੋ, ਆ ਗਏ ਜੀ ਘਰੇ। ਉਹ ਬੈਠਾ ਕਾਲਾ ਚੀਨਾ ਤਾਂ ਹਾਂ ਆਇਆ ਫੇਰ, ਇਹ ਤਾਂ ਨਹੀਂ ਘਰ ਛੱਡਦਾ ਆਪਣਾ। ਨਾ ਟੂਸੇ ਡੰਡੇ ਵਾਲਾ ਆਇਆ ਆਪਣਾ, ਨਾ ਗੁਲਾਬੀ ਕਾਂਤਰਾਂ ਵਾਲਾ। ਦੇਖਿਆ ਇੱਕ ਬੀਦੂ ਵਾਲੀ ਸ਼ੱਕ ਵਾ ਮੈਨੂੰ ਕਬੂਤਰ ਦਾ ਯਾਰ। ਉਹ ਨਾਗ ਨੂੰ ਫੋਨ ਲਾਈ ਕਨਫਰਮ ਕਰ ਲਾਂਗੇ। ਆ ਖੋਲੀ ਯਾਰ ਆ। ਇਹ ਬਲਜੀਤ ਨੂੰ ਅਨਬਾਕਸਿੰਗ ਦਾ ਬੜਾ ਚਾਅ ਹਨਾ।
ਜਮਾ ਜੀ।
ਲਓ ਜੀ, ਮੰਗਾ ਲਏ ਜੀ।
ਮੰਗਾ ਲਏ ਜੀ। ਕਿੰਨੇ ਦੇ ਆ?
ਏਅਰਪੋਡਸ।
20 ਦੇ ਆ?
ਇਹ ਬਈ ਆਇਆ 20,000, 5300, 2530, 2500 300 ਦੇ, 25,300 ਦੇ। ਹਾਂ, 25,300 ਦੇ। ਓ ਮਾਈ ਗੌਡ, ਆ ਡੁਪਲੀਕੇਟ ਦੇ ਦੇ ਭਾਵੇਂ ਦੇ ਯਾਰਾਂ ਨੇ। ਵੇਖੋ।
ਆਹ ਚੀਜ਼ ਤੋਂ ਪਤਾ ਚੱਲਦਾ।
ਹਾਂ, ਵੇਖ ਮੰਨਦਾ ਉਹਦੇ ਕਿਹੜਾ ਲੱਗਦਾ ਸੀਗਾ ਚਾਰਜਰ?
ਟਾਈਪ ਸੀ।
ਆਏ ਹਾਏ, ਆਏ ਹਾਏ, ਬੱਤੀ ਬੁੱਤੀ ਜਗਦੀ ਨਹੀਂ ਭੈਣ ਦੇ ਯਾਰਾਂ ਦੀ, ਕਿੱਥੋਂ ਜਗਦੀ ਹੁੰਦੀ ਹੈ? ਵਿੱਚੋਂ ਜਗਦੀ ਹੁੰਦੀ ਨੇ ਨਾ।
ਮਿੰਟ, ਹਜੇ ਚਾਰਜ ਕਰਾਂਗੇ।
ਅੱਛਾ, ਅਨਬਾਕਸਿੰਗ। ਓਏ, ਬੱਚੇ ਦਾ ਕੀ ਬਣਿਆ ਚੋਬਰਾ?
ਕਿਹੜੇ ਦਾ?
ਬੇ ਟੂਸਾ।
ਬੈਠਾ ਯਾਰ।
ਟੂਸੇ ਡੰਡਾ ਉੱਥੇ ਹੀ ਬੈਠਾ।
ਹਾਂ, ਤੇ ਉਹ ਤੇਰਾ ਯਾਰ ਤਾਂ ਮੈਂ ਉਹ ਪਾਇਆ ਪਿਆ ਪਿੰਜਰੇ 'ਚ।
ਫੜ ਕੇ ਪਾ ਲਿਆ ਪਿੰਜਰੇ 'ਚ ਉਹ?
ਪਿੰਜਰੇ 'ਚ ਪਾ।
ਉਹ ਕਾਲਾ ਜਿਹਾ।
ਉਹ ਕਾਲਾ ਨਹੀਂ, ਲਾਲ ਆ, ਉਹ ਜਾਲ ਤੇ ਬੈਠਾ।
ਤੇ ਕਾਂਤਲਾ ਕਿੱਥੇ ਆਪਣਾ? ਰੰਗ ਲਾਇਆ ਕਿ ਜਮਾਂਦਰੂ ਹੈ?
ਕਿਹਦੇ?
ਉਹਦੇ।
ਉਹਦੇ ਰੰਗ ਲੱਗਿਆ ਸੀ ਕਾਲਾ, ਫੱਟੀ ਐ।
ਨਹੀਂ, ਜਮਾਂਦਰੂ ਆ ਜਿਹੜਾ ਪੂਰਾ ਕਾਲਾ ਜਿਹਾ ਸੀਗਾ।
ਉਹ ਜਮਾਂਦਰੂ, ਜਮਾਂਦਰੂ ਲਾਲ।
ਮੈਂ ਆਇਆ ਸੀ ਲਾਲ ਬਾਈ ਜੀ, ਠੀਕ ਹੈ, ਮਤਲਬ ਅੱਗੇ ਜਾਂਦਾ ਸੀ ਕੋਈ ਕੰਮ ਔਲਖ, ਤੇ ਭਲਾ ਹੋ ਗਿਆ ਰਾਹ 'ਚ ਆਪਾਂ ਨੂੰ ਲਾਲ ਬਾਈ ਆਪਣਾ ਬੱਚਾ ਬੈਠਾ ਸੀਗਾ, ਉਹ ਦੇਖੋ ਸਾਹਮਣੇ। ਬਾਈ ਕੀ ਇਹਨਾਂ ਨੇ ਕੁੱਤਪੁਣਾ ਫੜਿਆ ਬਾਈ, ਹਰੀ ਗੁਲਾਬੀ ਬਗਲ ਵਾਲਾ ਸ਼ਾਹ ਅੱਖਾ, ਉਹ ਦੇਖੋ ਲੈ, ਸੱਜੀ ਹਰੀ ਖੱਬੀ ਗੁਲਾਬੀ, ਉਹ ਬੈਠਾ ਸਾਹਮਣੇ ਲੈ। ਬਾਈ ਕੀ ਕਰਾਂਗੇ ਇਹਨਾਂ ਦਾ ਆਪਾਂ? ਚਲੋ ਕੋਈ ਨਾ ਯਾਰ, ਠੀਕ ਹੈ, ਮੈਂ ਜਾ ਆਇਆ ਮੈਂ ਕੰਮ ਤੇ ਇਹਨੂੰ ਮੈਂ ਫੋਨ ਫਾਨ ਕਰ ਦੇਣਾ ਲਾਲ ਬਾਈ ਵਾਲ ਨੂੰ ਤੇ ਚੋਬਰਾ ਰਗੜ ਨੂੰ, ਆਪੇ ਹਿਸਾਬ ਚ ਕਰਾਂਗੇ ਫਿਰ ਇਹਨਾਂ ਨੂੰ, ਕੋਈ ਨਾ। ਹਾਂਜੀ, ਚੱਲ ਪਈ ਪਿੰਡ ਕਰਾਈ ਵਾਲ ਤੋਂ ਮਾਨਾ ਨੂੰ ਫੜ ਕੇ ਸਟਿੰਗ। ਅੱਗੇ ਅੱਗੇ ਵੀਡੀਓ ਕਰਦੇ ਆ ਕੰਟੀਨਿਊ ਬਾਬੇ। ਹਾਂਜੀ, ਤੇ ਚੱਲੇ ਆ ਜੀ, ਔਲਖ ਗਏ ਸੀਗੇ, ਔਲਖ ਹੁਣ ਜਾਂਦੇ ਆ ਲਾਲ ਬਾਈ ਬਈ, ਜਿੱਥੇ ਆਪਾਂ ਰਸਤੇ ਚ ਆਉਂਦੇ ਸੀ ਬੱਚਾ ਦੇਖ ਕੇ ਆਏ ਆ ਆਪਣਾ, ਠੀਕ ਹੈ। ਹੁਣ ਪਿੰਡ ਰਹਿ ਗਏ, ਔਲਖ ਤੋਂ ਕਰਾਈ ਵਾਲਾ ਟੱਪ ਗਿਆ, ਅੱਗੇ ਰਹਿ ਗਿਆ ਫਕਰਸਰ ਥੀੜੀ, ਫਿਰ ਥਰਾਜ ਵਾਲਾ ਮਾਮੇ ਕਾ ਪਿੰਡ ਤੇ ਉਦੋਂ ਬਾਅਦ ਲਾਲ ਬਾਈ। ਤੇ ਲੈ ਲਈ ਸਟਿੰਗ। ਸੁਬਾਹ ਦਾ ਤੁਹਾਨੂੰ ਪਤਾ ਰੋਟੀ ਰੂਟੀ ਕੁਝ ਨਹੀਂ ਖਾਧੀ, ਸਿਰਫ ਇੱਕ ਟਾਈਮ ਚਾਹ ਪੀਤੀ ਆ ਬਈ, ਸਹੁੰ ਵਾਲੀ ਗੱਲ ਆ ਜਮਾਂ। ਤੇ ਬਸ ਆਈਂ ਤੁਰੇ ਫਿਰਦੇ ਆ ਚਾਹ ਠੰਡੇ ਦੇ ਸਹਾਰੇ ਹੀ। ਉਧਰੋਂ ਚੋਬਰ ਵੀ ਆਉਂਦਾ ਲਾਲ ਬਾਈ ਤੇ ਇਧਰੋਂ ਮੈਂ ਵੀ ਜਾਣਾ ਲਾਲ ਬਾਈ। ਫਿਰ ਦੇਖਦੇ ਆ ਜਲਦੀ ਜਲਦੀ ਜਾ ਕੇ ਵੀ ਆਪਣੇ ਕਬੂਤਰ ਦਾ ਕੀ ਸੀਨ ਆ। ਬੱਚਾ ਆਪਣਾ ਹੀ ਆ, ਕਨਫਰਮ ਹੀ ਆਪਣਾ ਸੀ ਬੱਚਾ। ਹਾਂਜੀ, ਪਹੁੰਚ ਗਏ ਜੀ ਪਿੰਡ ਲਾਲ ਬਾਈ। ਮੈਨੂੰ ਐਂ ਕੋ ਲੱਗਦਾ ਯਾਰ, ਨਹੀਂ ਇਹ ਤਾਂ ਹੋਰ ਆ, ਹਟ ਜਾ। ਚੋਬਰ ਇੱਥੇ ਬੈਠਾ ਸੀ ਬੱਚਾ, ਆਹ ਕੋਠਿਆਂ ਤੇ। ਚੋਬਰ ਭਾਲਦਾ, ਚੋਬਰ ਛਤਰੀ ਤੇ ਕਬੂਤਰ ਲੈ ਕੇ ਇੱਥੇ ਆ ਗਿਆ ਸੀਗਾ, ਮੈਨੂੰ ਤਾਂ ਬੱਚਾ ਹੈ ਨਹੀਂ ਫਿਰ ਉਹ ਇੱਥੇ।
OMG, ਖੜ ਜਾਓ ਬਾਬੇ ਇੱਕ ਮਿੰਟ, ਸਰਚ ਕਰ ਗਏ ਆਪਾਂ, ਬੱਚਾ ਤਾਂ ਹੈ ਨਹੀਂ ਬਈ ਇੱਥੇ। ਚੋਬਰ ਨੂੰ ਫੋਨ ਲਾ ਕੇ ਪੁੱਛਾਂ।
ਹੈਂ।
ਹਾਂਜੀ, ਦਿਓ ਬਿਆਨ ਜੀ, ਕੀ ਬਣਿਆ?
ਬਿਆਨ ਉੱਥੇ ਬੈਠਾ ਸੀ ਯਾਰ ਕੋਠੇ ਤੇ।
ਬੱਚਾ ਆਪਣਾ ਹੀ ਸੀਗਾ
ਬੱਚਾ ਜਮਾ ਆਪਣਾ ਹੀ। ਠੱਲ ਵੀ ਖਾਦੀ ਭਾਈ ਨੂੰ ਐ ਖੁਰਕ ਗਏ ਜੀ।
ਐਂ ਕਰਕੇ?
ਬੋਰੀਆਂ ਨੂੰ ਅੱਖ ਨਹੀਂ ਖੁਰਕ ਗਏ।
ਨਹੀਂ, ਤੁਸੀਂ ਡਾਇਆ ਕਿ ਆਪੇ ਉੱਡ ਗਏ ਛਤਰੀ ਤੇ?
ਨਹੀਂ ਨਹੀਂ, ਮਤਲਬ ਤੇਰੇ ਚੜਨ ਤੋਂ ਪਹਿਲਾਂ ਹੀ ਉੱਡ ਗਏ ਨਾ।
ਹਾਂ,
ਮੇਰੇ ਚੜਨ ਤੋਂ ਪਹਿਲਾਂ ਉੱਡ ਗਿਆ।
ਇਹ ਬਾਈ ਕਹਿੰਦਾ ਵੀ ਤਾਂ ਲਾ ਲੈਨੇ ਆ, ਤੇ ਜਦੋਂ ਮੈਂ ਛਤਰੀ ਲਾਈ ਉਹ ਸਾਰ ਉਦੋਂ ਵੀ ਚੱਸ ਕਰਦਾ ਸੀ।
ਅੱਛਾ, ਠੀਕ ਹੈ, ਅੱਛਾ, ਠੀਕ ਹੈ,
ਜਦੋਂ ਬਾਈ ਤਾਂ ਚੜਨ ਲੱਗੇ, ਇਹ ਤਾਂ ਥੱਲੇ ਹੀ ਸੀ ਅਜੇ, ਉਹ ਛਤਰੀ ਨੂੰ ਆਉਂਦਾ ਸੀ।
ਠੀਕ ਹੈ, ਅੱਛਾ,
ਫਿਰ ਉੱਡ ਕੇ ਆ ਬਾਈ ਦੇ ਕਬੂਤਰ ਨਾਲ ਉੱਚਾ ਹੋ ਗਿਆ।
ਵੀ ਉਹ ਛਤਰੀ ਚੱਸ ਕੀਤੀ ਬੱਚੇ ਨੇ?
ਕੀਤੀ ਸੀ, ਫੁੱਲ ਹੀ ਕੀਤੀ ਸੀ, ਪਰ ਬੈਠਾ ਨਹੀਂ ਮੈਂ ਉਹਦੇ ਨਾਲ।
ਠੀਕ ਹੈ, ਫੁੱਲ ਹੀ ਕੀਤੀ ਹੈ। ਚਲੋ ਕੋਈ ਇਹ ਅੱਜ ਫਿਰਦਾ ਸੀ ਲਾਲ ਬਾਈ ਪਿੰਡ ਤੇ ਇੱਧਰ ਬਾਈ ਵਰਗੇ ਕੋਲੇ ਆਏ ਹੋਏ ਆ, ਕਾਲਾ ਲਾਲ ਬਾਈ। ਹੈਲੋ ਕਰੋ ਪਹਿਲਾਂ ਤਾਂ।
ਕੀ ਹਾਲ ਆ ਬਾਈ?
ਠੀਕ ਆ, ਠੀਕ ਆ। ਤੇ ਬਾਈ ਤੁਹਾਡਾ ਨਾਂ ਕੀ ਹੈ?
ਗੋਸ਼ਾ ਬਾਈ।
ਗੋਸ਼ਾ ਲਾਲ ਬਾਈ, ਠੀਕ ਆ ਕਿ ਨਹੀਂ?
ਆ ਕਿਊਟ ਬੇਬੀ ਦਿਖਾ।
ਪੂਰੀ ਮੱਤ ਕਰਾਈ ਜਾਂਦਾ। ਮੈਂ ਇੱਕ ਫੋਨ ਕੀਤਾ ਭਰਾ ਨੂੰ, ਮੈਂ ਮਗਰ ਸੀ, ਤੁਹਾਨੂੰ ਪਤਾ ਹੋਣਾ ਖੜਾ। ਮੈਂ ਕਿਹਾ ਬਾਈ ਯਾਰ ਆਪਣਾ ਬੱਚਾ ਹੈਗਾ, ਨਾਲ ਦੇ ਨਾਲ ਮੋਟਰਸਾਈਕਲ ਲੈ ਕੇ ਆਪਣੇ ਬੰਦੇ ਕੋਲੇ ਆ ਗਿਆ ਬਈ, ਠੀਕ ਆ ਕਿ ਨਹੀਂ?
ਹਾਂਜੀ ਹਾਂਜੀ,
ਪੂਰੀ ਹੈਲਪ, ਪੂਰੀ ਮਦਦ ਕਰਦੇ ਆ ਭਰਾ ਆਪਣੇ, ਓਕੇ ਆ। ਚਲੋ ਬਾਈ ਤੁਹਾਡਾ ਧੰਨਵਾਦ ਬਹੁਤ ਬਹੁਤ, ਚੰਗਾ।
ਓਏ ਇੱਧਰ ਜਾਗ,
ਕੋਈ ਨਾ ਕੋਈ ਨਾ, ਚਾਹ ਪਾਣੀ ਆ ਜਾਓ।
ਤੇ ਬਾਈ ਨਹੀਂ ਬਸ ਹੁਣ ਤੱਕ ਬੱਚੇ ਮਗਰ ਜਾਂਦੇ ਆ ਅਸੀਂ।
ਕੋਈ ਨਾ, ਇੱਥੇ ਆਇਆ ਫੋਨ ਲਾ ਦਾਂਗਾ ਬਾਈ।
ਓਏ ਕੈਮਰੇ ਜਾਗ, ਓਏ
ਇੱਥੇ ਆ ਦੱਸ ਦਿਓ, ਠੀਕ ਹੈ।
ਉੱਥੇ ਆ ਫਰੈਂਡ ਬਾਈ ਕੋਲੇ।
ਇੱਧਰ ਜਾਗ।
ਹੈਲੋ, ਹਾਂ ਨਿੱਕਾ ਕਬੂਤਰਬਾਜ ਕਰਨਾ ਤਿਆਰ ਹੈ ਜੀ।
ਫਰਿਆਦ।
ਚੱਲ ਗਏ ਫਿਰ ਮੁੰਡਿਆ, ਚੱਲ ਫਿਰ। ਇੰਨਾ ਪ੍ਰਬੰਧ ਬਈ ਯਾਰ ਬੱਚੇ ਪਿੱਛੇ ਇੰਨਾ ਯਾਰ, ਤੁਸੀਂ ਆਪ ਹਿਸਾਬ ਲਾ ਲਓ ਜੀ ਬੱਚਾ ਕਿਹੋ ਜਿਹਾ, ਤੁਸੀਂ ਆਪ ਹਿਸਾਬ ਲਾ ਲਓ ਜੀ ਬੱਚਾ।
ਮੈਂ ਐਂ ਕਰਕੇ ਇੱਥੇ ਫੁੱਲ ਉੱਚੀ ਕਰਕੇ ਐਂ ਛਤਰੀ ਭੜਕਾਈ ਆ।
ਹੂੰ ਹਾਂ
ਜਦੋਂ ਤਾਂ ਉੱਥੋਂ ਖੋਲੀ ਛਤਰੀ, ਮੈਂ ਸੜਕ ਤੋਂ ਖੋਲ ਕੇ ਲਿਆਇਆ, ਟੇਢੀ ਕਰਕੇ ਤਾਰਾਂ ਟਪਾ ਲਿਆ, ਤੇ ਉਦੋਂ ਇਹਨਾਂ ਦਾ ਕੰਨ ਚੱਕ ਲਈ ਬਈ।
ਹਾਂ ਹਾਂ ਹਾਂ, ਵੀ ਆ ਗਈ ਛਤਰੀ।
ਮੈਨੂੰ ਪਹਿਲਾਂ ਲੱਗੇ ਮੈਂ ਰੰਗ ਜਾਏ ਤੇ ਫਿਰ ਮੈਂ ਬਾਹਰ ਪਰ ਇਹ ਜਦੋਂ ਆਪਾਂ ਕੋਲੇ ਆਏ ਸੀ ਨਾ, ਇਹਨੇ ਪਤਾ ਕੀ ਕੀਤਾ?
ਨਹੀਂ, ਇਹ ਆਪਣਾ ਹੀ ਹੈ। ਹਾਂ ਹਾਂ ਇਹ ਹਾਂ ਹਾਂ
ਐਂ ਵਾਸੀ ਨੀ ਲੈਂਦੇ ਹੁੰਦੇ, ਪਹਿਲਾਂ ਬਗਲਾਂ ਦਿਖਾ ਦਿਆਂ, ਮੈਂ ਯਾਰ ਆਪਣਾ ਹੀ ਬਣੂਗਾ। ਫਿਰ ਭੁੱਖ ਕੇ ਤੇ ਐਂ ਜੀ ਕੀਤਾ, ਠੱਲ ਵੇਖ ਲਈ ਮੈਂ।
ਠੀਕ ਹੈ, ਹਾਂ ਆਏ ਹਾਏ ਆਏ ਹਾਏ।
ਫਿਰ ਜਦੋਂ ਉੱਡਿਆ ਤੇ ਉਦੋਂ ਟੋਪੀ ਵੇਖ ਲਈ।
ਹੁਣ ਚੱਲ ਗਏ ਯਾਰ ਫਿਰ ਆਪਾਂ ਬਾਈ। ਹੁਣ ਵੀ ਇੱਥੋਂ ਉੱਡਿਆ ਬੱਚਾ ਲਾਲ ਬਾਈਓ, ਤੇ ਹੁਣ ਲਾਲ ਬਾਈ ਉੱਡ ਕੇ ਬੀਦਰ ਨੂੰ ਸਿੱਧਾ ਹੋ ਗਿਆ।
ਚੱਲਣੇ ਪਊਗਾ ਬਾਈ, ਮੈਨੂੰ ਮੁੱਕਾ ਦੇਵਾ, ਛਤਰੀ ਬੰਨੂਗਾ ਮੈਂ ਨਾਲ।
ਆ ਲਾ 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 ਲੱਚਾ। ਹਾਂਜੀ, ਘਰੇ ਆ ਗਏ ਭਾਈ, ਦਾਣਾ ਪਾਣੀ ਪਾਈਏ ਬਈ ਸਾਰੇ ਜਾਨਵਰਾਂ ਨੂੰ। ਤੇ ਆ ਚੋਬਰ ਤੇ ਇੱਕ ਕੰਮ ਹੋ ਗਿਆ, ਕੁੰਡਾ ਟੁੱਟ ਗਿਆ, ਆਪਸ਼ਨ ਅਪਸ਼ਗਨ ਹੋ ਗਿਆ। ਤੇ ਹੁਣ ਸਾਡੀ ਉਹ ਕੁੰਡਾ ਟੁੱਟੇ ਤੇ ਬਾਅਦ ਨਿਗਾਹ ਪੈ ਗਈ ਹੋ ਉਥੇ। ਮੈਂ ਕਿਹਾ ਹੋ ਨਾ ਚੱਕ ਲਗੇ ਸਾਡੇ ਵਾਲਾ ਤੇ ਕਿਹੜਾ ਪਤਾ ਲੱਗਦਾ ਕਿਹੜਾ ਲੈ ਕੇ ਚੱਕ ਕੇ, ਕਿੱਡੀ ਗੱਲ ਹੈ। ਤੇ ਬਾਕੀ ਆ ਮੱਕੀ ਮੁੱਕੀ ਸੁੱਕਣੀ ਪਾਈ ਐ ਇੱਧਰ ਯਾਰ, ਅੰਦਰ ਸਰੋਂ ਸੁੱਕਣੀ ਪਾਈ ਆ ਬਈ ਪੱਖੇ ਥੱਲੇ, ਹਨਾ। ਕੰਮ ਸਾਰੇ ਹੀ ਚੱਲੀ ਜਾਂਦੇ। ਚਲੋ ਹੁਣ ਮੈਂ ਫੋਨ ਲਾਉਣਾ ਟਾਈਮ ਲੈਪਸ ਤੇ।
ਤੇ ਕਰਤਾ ਜੀ ਕਬੂਤਰਾਂ ਦਾ ਦਾਣਾ ਪਾਣੀ ਡਨ, ਖੁਰਾਕ ਖਰੂਕ ਭਾਈ ਸੁੱਕਣੀ ਪਾ ਰੱਖੀ ਐ। ਠੀਕ ਆ ਸਾਰੇ। ਅੱਜ ਦਾ ਉਹ ਬਈ ਅੱਜ ਬੱਚਾ ਬਾਹਰ ਹੈ ਟੂਸੇ ਡੰਡੇ ਵਾਲਾ, ਇੱਕ ਟੂਸੇ ਡੰਡੇ ਵਾਲਾ ਬੱਚਾ ਬਾਹਰ ਆਪਣਾ, ਕੱਲ੍ਹ ਵਾਲਾ ਇੱਕ ਕਾਂਤਰ ਵਾਲਾ ਬਾਹਰ ਹੈ, ਬਗਲਾ ਵਾਲਾ ਤੁਹਾਨੂੰ ਵਿਖਾਤਾ ਮੈਂ, ਇੱਕ ਕੱਚ ਟੌਰੀ ਵਾਲਾ ਪਤਾ ਨਹੀਂ ਕਿੱਥੇ। ਚਾਰ ਬੱਚੇ ਮਿਸਿੰਗ ਇਹ ਹੁਣ ਜਾਣਦੇ ਆ, ਤਲਾਸ਼ ਕਰਨ ਭਾਲਦੇ ਆ ਬੱਚੇ। ਤੇ ਇੱਕ ਸੱਚ ਵੀ ਉਹ ਕਾਲਾ ਜਿਹਾ ਕਬੂਤਰ ਸੀ ਜਿਹੜਾ ਵਾਰੀ ਵਾਰੀ ਆ ਕੇ ਛਤਰੀ ਤੇ ਬਹਿੰਦਾ ਸੀਗਾ, ਉਹ ਉਤਰ ਗਿਆ ਸੀਗਾ ਥੱਲੇ ਤੋਂ, ਉਹ ਵੀ ਅੰਦਰ ਤਾੜਤਾ ਚੋਬਰ ਨੇ। ਠੀਕ ਆ, ਉਹ ਫਿਰਦਾ ਪਿੱਛੇ ਕਬੂਤਰ ਨੇ, ਉਹ ਦੇਖੋ ਦਿਸੀ ਜਾਂਦਾ। ਇਹਦਾ ਸ਼ੌਂਕ ਸ਼ੌਂਕ ਤੁਹਾਨੂੰ ਰਾਤ ਨੂੰ ਕਰਾਵਾਂਗੇ ਆ ਕੇ। ਹਾਂਜੀ, ਤੇ ਆ ਗਏ ਜੀ ਬਾਬਾ ਮਣੀ ਰਾਮ ਜੀ ਦੀ ਸਮਾਧ ਤੇ। ਯਾਰ ਬੜਾ ਯਾਰ ਜ਼ਿਆਦਾ ਵਧੀਆ ਸੀਨ ਇੱਥੇ ਦਾ ਬਈ, ਇੰਨਾ ਜ਼ਿਆਦਾ ਲਾਈਟ ਹਨਾ, ਵੇਖੋ ਬਈ ਦਿਨ ਚੜਿਆ ਪਿਆ ਯਾਰ ਹਨਾ। ਬੱਚਾ ਸੀ ਨਾ ਟੈਂਕੀ ਟੂੰਕੀ ਦੇ ਇੱਧਰ ਵੇਖਣ ਆਏ ਸੀ ਸਾਰੇ ਕਿਤੇ, ਮੈਂ ਕੀ ਕੋਈ ਬਣ ਜੇ ਤੇ ਤਾਂ ਕਰਕੇ ਮੈਂ ਵਾਹਿਗੁਰੂ ਵਾਹਿਗੁਰੂ, ਜੈ ਬਾਬਾ ਮਣੀ ਰਾਮ ਜੀ, ਕਿਰਪਾ ਕਰੋ ਭਗਤਾਂ ਤੇ ਬੱਚਿਆਂ ਤੇ, ਤੇ ਛੋਟੇ ਬੱਚਿਆਂ ਤੇ ਵੱਡੇ ਬੱਚਿਆਂ ਤੇ ਸਾਰਿਆਂ ਤੇ ਹਨਾ। ਤੇ ਮੈਂ ਚੋਬਰ ਕਹਿੰਦਾ ਬਾਬੇ ਦੇ ਚਲੇ, ਮੈਂ ਚੱਲ ਯਾਰ ਕੁਛ ਨਹੀਂ ਹੁੰਦਾ, ਬਾਬੇ ਦੇ ਤਾਂ ਮੱਥਾ ਟੇਕ ਹੀ ਆਉਣਾ ਲੱਗਦੇ ਆ ਤੇ ਕਿੱਡੀ ਗੱਲ ਹੈ, ਪਾਣੀ ਪੀ ਚੱਲਾਂਗੇ ਇੱਥੋਂ। ਠੀਕ ਹੈ ਜੀ, ਭੁੱਲ ਚੁੱਕ ਮਾਫ ਕਰਿਓ ਬਾਬਾ ਮਣੀ ਰਾਮ ਜੀ, ਤੁਸੀਂ ਵੀ ਟੇਕ ਲਓ ਬਈ ਮੱਥਾ ਸਾਰੇ ਜਾਣੇ, ਠੀਕ ਆ ਕਿ ਨਹੀਂ? ਬੜੀ ਸ਼ਕਤੀ ਆ, ਬੜੀ ਸ਼ਰਧਾ ਬਈ ਹਨਾ ਇੱਥੇ, ਮੰਨ ਕੇ ਚੱਲੋ ਸਾਡੇ ਤਾਂ ਸਾਰੇ ਪਿੰਡ ਦੀ ਤੇ ਆਸੇ ਪਾਸੇ ਵੀ ਬੜੇ ਆਉਂਦੇ ਆ। ਜੇ ਜ਼ਿਆਦਾ ਬੰਨ ਰੱਖਿਆ ਤਾਂ ਆਪਾਂ ਰਹਿਣ ਦਿੰਦੇ ਆ, ਬਾਹਰੋਂ ਹੀ ਟੇਕ ਲੈਂਦੇ ਆ ਫਿਰ। ਹਾਂ ਚੱਲ, ਭੁੱਲ ਚੁੱਕ ਮਾਫ ਕਰਿਓ ਬਾਬਾ ਜੀ, ਜੈ ਬਾਬਾ ਮਣੀ ਰਾਮ ਜੀ। ਚਲੋ ਜੀ ਮੱਥਾ ਟੇਕ ਲਈਏ ਅਸੀਂ, ਠੀਕ ਹੈ, ਤੇ ਫਿਰ ਦੋ ਵੀਡੀਓ ਕੰਟੀਨਿਊ ਕਰਦੇ ਹਾਂ। ਹਾਂਜੀ, ਫੇਰ ਆ ਗਏ ਜੀ ਟੈਂਕੀ ਥੱਲੇ ਹਨਾ। ਕੱਲ੍ਹ ਸਾਨੂੰ ਕੁਝ ਦਿਸਿਆ ਨਹੀਂ ਸੀ, ਫਿਰ ਵੀ ਚੜ੍ਹ ਗਏ, ਬੱਚਾ ਬਣ ਗਿਆ। ਅੱਜ ਸਾਨੂੰ ਖਣੀ ਦਾ ਵਹਿਮ ਹੀ ਹੋ ਗਿਆ ਬਈ ਵੀ ਕੱਲ੍ਹ ਬੱਚਾ ਸੀਗਾ ਇੱਥੇ, ਮੰਨਦਾ ਖਣੀ ਸੀ ਹੈ ਉੱਥੇ ਥਾਂ ਤੇ ਹੀ। ਠੀਕ ਆ, ਮੱਥਾ ਤਾਂ ਚੱਲ ਟੇਕਦੇ ਹਾਂ, ਅੱਜ ਖਣੀ ਦਾ ਵਹਿਮ ਹੋ ਗਿਆ ਸਾਨੂੰ ਬਈ ਖਣੀ ਬੈਠਾ ਹੈ, ਇੱਕ ਵਾਰੀ ਚੜ੍ਹ ਕੇ ਦੇਖ ਆਉਣੇ ਜਾ, ਗੱਲ ਮੁੱਕੀ ਰਾਤ ਠੀਕ ਹੈ। ਇੱਕ ਫੜਿਆ ਬਈ, ਪਤਾ ਨਹੀਂ ਕਿਹਦਾ ਇਹ। ਬਾਬੇ ਉਹ ਫੁੱਦੂ ਲੱਗ ਗਿਆ ਜਮਾਂ ਹੀ।
ਜਿਹੜਾ ਬੱਚਾ ਟੂਸੇ ਡੰਡੇ ਵਾਲਾ ਆਪਣਾ ਉੱਥੇ ਬੈਠਾ ਸੀ ਜੱਜ ਬਾਬੇ ਕੇ ਘਰੇ, ਸੱਚੀ ਮੁੱਚੀ ਜੱਜ ਬਾਬੇ ਕੇ ਘਰੇ, ਤੇ ਉਹ ਵੀ ਮੈਂ ਚੜ੍ਹ ਗਿਆ ਪੁੱਛ ਕੇ ਤਾਂ ਮੈਂ ਯਾਰ ਬੱਚਾ ਫੜਨਾ ਆਪਣਾ, ਉਹ ਕਹਿੰਦੇ ਆ ਜਾ ਬਈ ਕੋਈ ਨਾ ਫੜ ਲਾ। ਤੇ ਉਹ ਯਾਰ ਲਾਈਟਾਂ ਪਈਆਂ ਜਾਂਦੀਆਂ ਸੀ ਬਾਹਲੀਆਂ, ਤੇ ਇੱਕ ਉਹ ਟੈਂਕੀ ਤੇ ਬੈਠਾ ਸੀ ਦਿਖਾਈ ਕਾਲੀ ਤੇ, ਮੈਂ ਪੌੜੀ ਹੈ ਨਹੀਂ ਸੀ ਉਹਦੇ ਸਾਹਮਣੇ, ਗੇਟ ਉਹਦੀ ਚੜ੍ਹਨਾ ਪਿਆ ਤੇ ਮੈਂ ਸਿਰ ਕੱਢੇ ਇੱਕਦਮ, ਬੱਚਾ ਡਰ ਕੇ ਉੱਡ ਗਿਆ ਵੀ ਟੂਸੇ ਡੰਡੇ ਵਾਲਾ। ਸਾਰੇ ਦਿਨ ਦਾ ਉੱਥੇ ਹੀ ਬੈਠਾ, ਸਾਰੇ ਦਿਨ ਦਾ ਉੱਡਿਆ ਨਹੀਂ, ਹੁਣ ਉੱਡ ਗਿਆ ਬੱਚਾ। ਤੇ ਹੁਣ ਬਈ ਕਬੂਤਰ ਬੰਨਿਆ ਹੈਗਾ, ਉੱਡਿਆ ਫਿਰਦਾ ਇੱਥੇ ਬੱਚਾ ਹਜੇ ਰਾਤ ਨੂੰ। ਦੇਖਣਾ ਕੀ ਬਣਦਾ ਹੁਣ, ਲਾਈਟ ਦੇ ਪਿੱਛੇ ਹੋ ਕੇ ਵੇਖਾਂ ਮੈਂ। ਸਪੇਅਰ ਹੈ, ਸਪੇਅਰ ਹੈ, ਮੁੜਕਦਾ ਹੈ ਕਿਉਂ ਨਹੀਂਗਾ? ਚੱਲ ਕੋਈ ਨਾ ਕੋਈ ਨਾ ਕੋਈ ਨਾ, ਬੈਠੂਗਾ ਬੈਠੂਗਾ ਬੱਚਾ, ਘਰ ਤੇ ਗੇੜਾ ਪਾਏਗਾ ਪੂਰਾ। ਇਹਨੂੰ ਛੱਡ, ਖੜਾ ਖੜਾ ਮੈਂ ਦੇਣਾ ਬਾਬੇ ਕੋਲ, ਬੱਚਾ ਹਜੇ ਉੱਡਿਆ ਫਿਰਦਾ ਆਪਣਾ। ਉਹ ਇਹਨੂੰ ਛੱਡ ਹੀ ਦਿੰਦੇ ਯਾਰ ਲੀਓ ਨੂੰ ਯਾਰ। ਚੱਲ ਇੱਕ ਮਿੰਟ ਬਾਬੇ ਨਾ, ਬੱਚਾ ਦਿਖ ਗਿਆ ਸੀ। ਕਾਂਤ ਵਾਲਾ ਵੀ ਬਈ ਨਹੀਂ ਫੜਿਆ ਗਿਆ, ਜਾਲ ਤੇ ਬੱਚੇ ਉੱਡ ਕੇ ਤੇ ਉੱਡਿਆ ਫਿਰ ਉੱਡਿਆ ਫਿਰ ਰਾਤਾਂ ਦਾ ਰਾਹੀ ਬਣ ਗਿਆ, ਉਹਦਾ ਤਾਂ ਵਾਲੀ ਛਤਰੀ ਤੇ ਬਹਿ ਗਿਆ ਵਧੀਆ ਹਨਾ।
ਦੋਵੇਂ ਦਿਖਾ ਦਈਏ ਦੋਵੇਂ।
ਹੈ ਇੱਕ ਦਿਖਾ ਦੇ ਯਾਰ, ਇੱਕ ਕੱਲ ਨੂੰ ਦਿਖਾ ਦਾਂਗੇ ਯਾਰ।
ਅੱਛਾ।
ਹਾਂ ਉਹ ਚੀਨਾ ਦਿਖਾ ਦੇ ਯਾਰ, ਜਿਹੜਾ ਮੇਨ ਆ, ਇਹਨਾਂ ਦੀ ਚੱਸ ਹੋ ਗਈ ਆਪਣੇ ਭਰਾਵਾਂ ਨੂੰ ਦੇਖਣ ਦੀ ਹਨਾ, ਵੀ ਵੇਖ ਕੇ ਕਿਹੜਾ ਕੂੜਾ ਫੜਿਆ ਇਹਨਾਂ ਨੇ। ਹੈਂ ਇੱਥੇ ਇੱਥੇ ਵਿਖਾ ਦੇਣਾ ਲੈ ਬਾਰੀ ਕੋਲ ਆਹ ਕਬੂਤਰ ਆ ਬਾਈ, ਦਿਖਾ ਦੇ ਮੁੰਡਿਆ। ਠੀਕ ਹੈ, ਜਮਾਂਦਰੂ ਰੱਤਾ ਲਾਲ ਰੱਤਾ ਹੋਰ ਹੀ ਚੌਕਲੇਟੀ ਆ। ਪੱਲੇ ਖੋਲੀ ਯਾਰ ਵੇਖਾਂ ਚੀਜ਼ ਕੀ ਹੈ ਯਾਰ, ਲੱਠੇ ਲੁੱਠਿਆਂ ਚੋਂ ਲੱਗਦਾ ਯਾਰ ਇਹ ਹਨਾ। ਆਹ ਕਬੂਤਰ ਆ ਬਾਈ, ਮੈਨੂੰ ਲੱਠਿਆਂ ਚੋਂ ਲੱਗਦਾ ਇਹ ਸੱਚੀ।
ਮੈਨੂੰ ਲੱਠਾਂ ਚੋਂ ਨੀ ਲੱਗਦਾ ਇਹ।
ਪੂਛ ਪਾਛ ਵੀ ਕੀ ਪੈਰ ਪੂਰ ਵੀ ਕੀ ਹੈ ਇਹਦੇ?
ਨਹੀਂ, ਪੂਛ ਤਾਂ ਅੱਧੀ ਤਾਂ ਮੈਥੋਂ ਖਿੱਚੀ ਗਈ, ਸਹੀ ਦੱਸਾਂ ਤਾਂ।
ਕਿਉਂ?
ਉਹ ਉੱਡਦਾ ਸੀਗਾ ਫੜਨ ਲੱਗੇ ਤਾਂ।
ਅੱਛਾ ਤੇ ਪੈਰ ਪੂਰ ਕਿਹੋ ਜਿਹਾ, ਕੀ ਹਿਸਾਬ ਕਿਤਾਬ ਹੈ ਕਬੂਤਰ ਦੇ ਯਾਰ?
ਪੈਰ ਵੀ ਚੰਗੇ ਆ ਥੋੜੇ ਜਿਹੇ।
ਹੱਡੀ ਜੋੜ ਦੇਖ ਇਹਦੇ, ਮੈਨੂੰ ਤਾਂ ਲੱਗਦਾ ਲੱਠਾ ਹੋਊਗਾ, ਖੁੱਲੇ ਹੋਣਗੇ ਹੈ, ਬੋਲਾ ਫਰਕ ਹੈ ਇਹ।
ਦੇਖੇ ਸੀ ਮੈਂ। ਸਹੀ ਜੀ ਆ। ਦਬੇ ਜੇ ਆ।
ਇੱਕ ਮਿੰਟ ਖੜਿਆ, ਇੱਕ ਮਿੰਟ ਦੇਖੀ, ਇਹ ਹੱਡੀ ਆ ਰਹੀ, ਜੋੜ ਆ ਰਹੇ, ਦੋ ਉਂਗਲਾਂ ਪੈਂਦੀਆਂ।
ਦਬੇ ਜੇ ਤੈਨੂੰ ਆਖੀ ਦੇਣਾ ਤੈਨੂੰ। ਦੱਸੀ ਤਾਂ ਦਬੇ ਜੇ। ਦਬੇ ਜੇ।
ਨਹੀਂ ਹੈ ਨਹੀਂ ਕਬੂਤਰ ਕੰਮ ਦਾ, ਉਹੀ ਹੈ ਤਾਂ। ਆ ਦਿਖਾ ਦੇ ਬਈ, ਚੱਲ ਕੋਈ ਨਾ ਦੇਖ ਲਓ ਬਈ, ਆ ਰੰਗ ਜਿਹਾ ਲੱਗਿਆ ਇਹਦੇ ਹਨਾ।
ਦਬੇ ਜੇ।
ਇੱਕ ਯਾਰ ਉਹ ਫੜਿਆ ਉਹ ਵੀ ਦਿਖਾ ਟੈਂਕੀ ਵਾਲਾ ਯਾਰ, ਨਵੇੜ ਜੱਬ ਦਿਖਾ ਦੇ ਤਾਂ ਮੈਂ ਐ ਅੱਖਾਂ ਦਿਖਾ ਦਗਾ ਮੈਂ।
ਫੱਟੀ ਸੀਗੀ। ਆ ਆ ਦਿਖਾ ਦੇ ਸਵਾਰ ਕੇ। ਅੱਖਾਂ ਦਿਖਾ, ਅੱਖਾਂ ਵਾਲੀਆਂ ਸੋਹਣੀਆਂ।
ਆ ਲੈ ਇਹ ਆ ਚੱਕ ਇਹ ਖੜ ਜਾ, ਜ਼ੂਮ ਵੀ ਕਰਦਾ ਅੱਖਾਂ ਤੇ, ਆ ਲੈ ਬਹੁਤ ਆ ਲੈ ਦਿਖਾਤਾ ਬਈ ਇਹ ਤਾਂ। ਇੱਕ ਆ ਹੈ ਬਾਈ, ਠੀਕ ਆ, ਕਾਲੇ ਟੂਸੇ ਆ ਇਹਦੇ।
ਆ ਥੋੜਾ ਜਿਹਾ ਚੰਗਾ ਕਬੂਤਰ ਉਦੋਂ।
ਅੱਛਾ ਇੱਕ ਮਿੰਟ ਖੜ ਜਾ, ਆਹ ਕਬੂਤਰ ਆ ਬਈ ਟੈਂਕੀ ਤੇ ਪੱਲੇ ਕੋਲ ਖੁੱਲੀ ਖੁੱਲੀ ਇਹਦੇ ਯਾਰ ਕਬੂਤਰ ਦੀ, ਕਬੂਤਰ ਵਾਕਈ ਚੰਗਾ ਲੱਗਦਾ।
ਉਹਦਾ ਹੋਇਆ ਪਿਆ।
ਆਹ ਤਾਂ ਬਈ ਟੈਂਕੀ ਡੇਗ ਕੇ ਪਾਣੀ ਪੂਣੀ ਪੀਤਾ ਹਨਾ ਇਹ ਦੇਖੀ।
ਆ ਤਾਂ ਲਾਲ ਉਹ ਚੁੱਟ ਹੈ।
ਹਾਂ ਨਹੀਂ ਐ ਕਰੀ ਪੱਲਾ ਕੋਲ ਰੰਗ ਦੇ ਕਲੀਅਰ ਰੰਗ ਕੀ ਇਹਦਾ, ਕਾਲਾ ਟੂਸਾ ਕਾਲੀ ਝਾਲਰ, ਠੀਕ ਹੈ, ਤੇ ਗੁਲਾਬੀ ਕੱਛ ਕਾਲਾ ਟੂਸਾ, ਤੇ ਫੂੰਜਾ ਵੇਖੀ ਗੁਲਾਬੀ ਫੂੰਜਾ, ਮੂਰ ਮਾਰ ਵੇਖੀ ਨੇ ਫੂੰਜੇ ਤੇ ਵੇਖੀ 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 ਮੂਰ ਵੇਖੀ, ਕੋਈ ਪੁਰਾਣੇ ਕੰਮ ਹੈਗਾ ਤੇ ਵਿੱਚ ਭਾਲੀ।
ਕਾਲੀ ਝਾਲਰ। ਪਲ ਕਾਲਾ ਟੂਸਾ। ਗੁਲਾਬੀ।
ਕਬੂਤਰ ਮੈਨੂੰ ਚੰਗਾ ਲੱਗਦਾ, ਮੈਨੂੰ ਬਾਜੀ ਬੂਜੀ ਚ ਰਿਆਣਾ ਹੋਵੇ ਲੱਗਦਾ ਕਬੂਤਰ ਕਿਸੇ ਦਾ ਇਹ ਹੈ, ਪੁਰਾਣੇ ਪੁਰਾਣੇ ਖੰਭਾਂ ਦੇ ਹੋਵੇ ਤਾਂ।
ਕਿਉਂਕਿ ਇਹੋ ਜਿਹਾ ਰੰਗ ਕਾਲੇ।
ਹਾਂ ਚਲੋ ਬਈ ਕੋਈ ਨਾ, ਪਤਾ ਨਹੀਂ ਕਿਹਦਾ ਯਾਰ। ਆ ਕਾ ਕਬੂਤਰ ਆ ਯਾਰ ਹਨਾ, ਪੂਰੇ ਚੰਗੇ ਹਨਾ।
ਇਹਦੇ ਹੱਡੀ ਜੋੜ ਵੀ ਸਹੀ, ਪੂਰੇ ਚੰਗੇ। ਕਬੂਤਰ ਹੀ ਚੰਗਾ ਹੈ।
ਹਾਂ ਆਹ ਕਬੂਤਰ ਮੈਨੂੰ ਚੰਗਾ ਲੱਗਿਆ। ਬਾਕੀ ਯਾਰ ਬਈ ਲੌਂਸਾ ਨਾ ਕਬੂਤਰ ਦੇ, ਆਹ ਕਬੂਤਰ ਆ ਬਈ ਦੇਖ ਲਓ ਇੱਕ ਮਿੰਟ ਖੜੇ ਦਿਖਾ, ਇੱਧਰ ਇੱਧਰ ਰੱਖ ਯਾਰ ਮੁੰਡਾ ਯਾਰ, ਆਹ ਤੈਨੂੰ ਸ਼ੌਂਕ ਕਰਾ ਕੇ ਆਪਣੇ ਵੀਰਾਂ ਨੂੰ, ਮੁੜ ਕੇ ਗੁੱਸੇ ਹੁੰਦੇ ਆ ਇਹ ਹਨਾ।
ਆ ਲੌਂਸਾਂ ਦੀ ਥੋੜੀਆਂ ਥੋੜੀਆਂ ਰੱਤੀਆਂ ਲੌਂਸਾਂ ਨਾ।
ਲੈ ਬਈ ਚੰਗੀ ਤਰ੍ਹਾਂ ਵਿਖਾਤਾ ਬਾਈ ਬਣੇ, ਹੁਣ ਕੋਈ ਕੱਚ ਨਾ ਮੰਨਿਓ ਹਨਾ ਵੀ ਤੁਹਾਨੂੰ ਕੋਈ ਚੀਜ਼ ਵਿਖਾਈ ਨਹੀਂ, ਸਿੱਧਾ ਹੀ ਹਿਸਾਬ ਕਿਤਾਬ ਆ।
ਅੱਖਾਂ ਵੀ ਚੰਗੀਆਂ। ਖੜੇ ਦੋਵੇਂ ਇਕੱਠੇ ਫੜ ਲਏ।
ਆਹ ਕਬੂਤਰ ਆ, ਠੀਕ ਆ ਕਿ ਨਹੀਂ?
ਬਈ ਆਪਣੇ ਕੋਲੇ ਕੋਈ ਲੁਕੋ ਨਹੀਂ,
ਕਾਲਾ ਭੜਾ ਵਜਾ ਨੱਕ ਤੇ ਕਾਲੀ ਦਾ ਭਰਾ।
ਜਿਹਦਾ ਵੀ ਫੜਿਆ, ਕੋਈ ਵੀ ਫੜਿਆ ਕਿਸੇ ਦਾ ਕਬੂਤਰ ਕਬੂਤਰੀ ਬੱਚਾ, ਆਪਾਂ ਬਈ ਤੁਹਾਨੂੰ ਨਾਲ ਦੀ ਨਾਲ ਦਿਖਾ ਦਿੰਨੇ ਆ। ਕੋਈ ਆਪਣਾ ਲੁਕਾਉਣ ਵਾਲਾ ਕੰਮ ਨਹੀਂ, ਕੋਈ ਆਪਣਾ ਰੱਖਣ ਵਾਲਾ ਕੰਮ ਨਹੀਂ। ਆਹ ਦੋ ਕਬੂਤਰ ਫੜਿਆ ਅੱਜ, ਆਹ ਘਰੇ ਆਇਆ, ਆਹ ਟੈਂਕੀ ਤੋਂ ਭੁਲੇਖੇ ਨਾਲ ਫੜ ਕੇ ਲਿਆਂਦਾ, ਬਸ ਸਿੱਧਾ ਹੀ ਹਿਸਾਬ ਹੈ।
ਆਹ ਤਾਂ ਛਤਰੀ ਤੇ ਬਹਿ ਬਹਿ ਵੀ ਵਾਲੇ।
ਹਾਂ ਬਸ ਛੱਡ ਦੇ ਉਹਨੂੰ ਮੁੰਡਿਆ, ਕੋਈ ਨਾ, ਸਹੀ ਹੈ।
ਆਹ ਹਾਈ ਕਬੂਤਰ ਹੀ।
ਚੱਲ ਟਰੇ ਚੱਕ ਦੇ, ਬਾਹਰ ਕੱਢ ਲਿਆ ਆ, ਫਿਰ ਮੈਂ ਤੈਨੂੰ ਖੋਲ ਦੇਣਾ। ਤੇ ਵੀ ਆਪਣੇ ਤੁਹਾਨੂੰ ਪਤਾ ਹੀ ਹੈ, ਤੁਹਾਨੂੰ ਦੱਸ ਹੀ ਤੱਕ ਨਹੀਂ, ਮੈਂ ਦੂਰੀ ਦੂਰੀ ਦੱਸੀ ਜਾਂਦਾ ਮੇਬੀ, ਹਨਾ, ਪਤਾ ਹੀ ਨਹੀਂ ਲੱਗਦਾ।
ਪਤਾ ਨਹੀਂ ਲੱਗਦਾ।
ਹੁਣ ਤਾਂ ਓਵਰ ਹੋਇਆ ਪਿਆ ਕੰਮ ਸਾਡਾ। ਬਸ ਕੁੱਲ ਮਿਲਾ ਕੇ ਯਾਰ ਸਾਰੇ ਚਾਰ ਬੱਚੇ ਬਾਹਰ ਐ, ਦੋ ਦੀਂਦੇ ਐ, ਦੋ ਦਿਸਦੇ ਨਹੀਂ ਹੈ। ਬਗਲਾਂ ਵਾਲਾ ਵੀ ਦਿਸਿਆ, ਇੱਕ ਤਾਂ ਹੁਣੇ ਹੀ ਉੱਡਿਆ ਰਾਤ ਨੂੰ, ਉਹ ਮੇਰਾ ਦਿਲ ਬਾਹਲਾ ਘਟੀ ਜਾਂਦਾ, ਜਾਂ ਤਾਂ ਫੜਿਆ ਜਾਂਦਾ ਤੇ ਜਾਂ ਉੱਡਦਾ ਹੀ ਨਹੀਂ, ਇੱਕ ਪਾਸਾ ਹੋ ਜਾਂਦਾ ਯਾਰ।
ਸਿੱਧਾ ਹੀ ਹਿਸਾਬ।
ਹਾਂਜੀ, ਤੇ ਇੱਕ ਬੱਚਾ ਬਾਈ ਸੱਚ ਆਂਡੇ 'ਚ ਮਰ ਗਿਆ ਹਨਾ। ਆਹ ਦੇਖੋ ਇੱਥੇ ਬਾਹਰ ਰੱਖਿਆ ਪਿਆ ਹੈਗਾ, ਤੇ ਇਹ ਬੱਚਾ ਬਈ ਆਂਡੇ 'ਚ ਹੀ ਮਰ ਗਿਆ ਵਿਚਾਰਾ। ਆਹ ਦੇਖੋ, ਇਹ ਸੀਗਾ ਰੱਤੀ ਦੀ ਮਾਂ ਦਾ ਹਨਾ, ਤੇ ਨਿਕਲਿਆ ਨਹੀਂ ਗਿਆ ਬਈ। ਆਹੀ ਚੱਕਰ ਹੁੰਦਾ ਜਦੋਂ ਕਬੂਤਰ ਬੱਚੇ ਪਾਲ ਕੇ ਆਂਡੇ ਧਰਦੇ ਨੇ, ਬਿੱਠਾਂ ਲੱਗਦੀਆਂ ਆਂਡਿਆਂ ਨੂੰ, ਉਦੋਂ ਬਾਅਦ ਬਾਹਲੀ ਗੌਰ ਰੱਖਣੀ ਪੈਂਦੀ ਆ ਬਈ, ਉਦੋਂ ਬਾਅਦ ਆਪ ਨੂੰ ਹੀ ਕੱਢਣੇ ਪੈਂਦਾ, ਸਹੀ ਦੱਸਾਂ ਤਾਂ ਮੈਂ, ਠੀਕ ਹੈ ਕਿ ਨਹੀਂ? ਇਹ ਬੱਚਾ ਸੀਗਾ ਡੈਡੀ ਹੈ ਨਾ, ਕਿਤੇ 14 ਸਿੱਟ ਦੇ ਨਹੀਂ, ਡੈਡੀ ਹੈ ਬਸ, ਠੀਕ ਹੈ, ਡਨ ਹੈ ਕੰਮ, ਕੋਈ ਚੱਕਰ ਨਹੀਂ। ਮੈਂ ਤੇਰੀ ਹਾਂ ਹਾਂ ਕੰਮ ਤਾਂ ਨਹੀਂ ਹੋਇਆ ਕਿਤੇ?
ਆ 14 ਖੁੰਡੀ ਥੱਲੇ ਹੀ ਵੇਖਣਾ ਚੋਕ ਦਿੱਤੀ ਕਿ ਨਹੀਂ?
ਹਾਂ ਹਾਂ, ਪੱਕੀ ਗੱਲ ਹੈ?
ਹਾਂ, ਰੱਦੀ ਦੋਵੇਂ ਬੱਚੇ। ਜਮਾ ਪੱਕੀ।
ਚਿੱਟੀਆਂ ਨੋਕਾਂ ਦੇ ਐ, ਚਿੱਟੀਆਂ ਨੋਕਾਂ ਜਮਾਂ ਚਿੱਟੀਆਂ ਦੇ ਹੋਣ ਦੇਖ।
ਆਹ ਤਾਂ ਜਮਾ ਚਿੱਟੀ ਨੋਕ ਹੀ ਹੈ। ਜਮਾ ਚਿੱਟੀਆਂ ਦੇ, ਜਮਾ ਚਿੱਟੀ ਦਾਤ ਆ।
ਹਾਂ, ਦੂਜਾ ਐ ਪੋਟੇ 'ਚ ਭਰੀ ਪਈ ਐ ਉਹ ਪੂਰਾ, ਮਾੜੀ ਮੋਟੀ ਬੰਦੀ ਕਾਲੀ ਜਾੜੀ ਹੋਏ ਕੋਈ ਚੱਕਰ ਨਹੀਂ।
ਇਹਦੀ ਮਤਲਬ ਤਾਂ ਤੂੰ ਥੋੜੀ ਕਾਲੀ ਹੋਈ ਇਹਦੇ ਹੈਗਾ।
ਐ ਮਾੜਾ ਜਿਹਾ ਇੱਕ ਉਹ ਹੋਵੇ,
ਕਿਉਂ ਲੱਗਿਆ ਕੁਛ? ਤਾਂ
ਜਮਾਂ ਚਿੱਟੀਆਂ ਰੱਖ ਦੇ, ਕੋਈ ਨਾ, ਸਹੀ ਹੈ, ਘਾਟੇ ਵਾਧੇ ਪੂਰੇ ਹੋ ਜਾ ਕਰ ਲਾਂਗਾ ਮੈਂ, ਘਾਟੇ ਵਾਧੇ ਟੈਨਸ਼ਨ ਨਾ ਲੈ। ਇੱਧਰ ਇਹਨਾਂ ਨੂੰ ਵੀ ਦੇ ਰੱਖੀ ਹੈ ਨਾ ਕਾਲੀ ਨੇ।
ਇਹਨੂੰ ਦਿੱਤੇ ਜੋਗ।
ਹਾਂ ਵੀ ਦੇਖ ਯਾਰ, ਛੋਟੇ ਬੱਚੇ ਨੂੰ ਦਿੱਤੀ ਕਿ ਨਹੀਂ ਜੋਗ? ਉਹ ਇਹਦਾ ਕਾਲਾ ਕੱਢਤਾ ਓਏ, ਰੱਤੀ ਨਹੀਂ ਓਏ ਹੈ, ਪਤਾ ਨਹੀਂ ਬ్రో ਯਾਰ, ਆਂਡੇ ਉਹਦੇ ਥੱਲੇ ਹੀ ਬਦਲੇ ਜਾਣਗੇ। ਐਨੇ ਆਂਡੇ ਲਾ ਲਏ ਕਬੂਤਰੀ ਨਹੀਂ ਹੋਏ ਦੂਈ ਵਾਲੇ ਵਾਲੀ ਨੇ। ਹਾਂ ਛੋਟਾ ਬੱਚਾ ਹੈ, ਇਹਨੂੰ ਦਿੱਤੇ ਨਹੀਂ, ਮੈਨੂੰ ਤਾਂ ਇਹ ਲੱਗਦਾ ਹੈ ਇਹਨੂੰ ਦਿੱਤੀ ਨਹੀਂ, ਚੂਕ ਨਹੀਂ ਦਿੱਤੀ ਭੈਣ ਚੋ।
ਇਹਨੂੰ ਥੋੜਾ ਘੱਟ ਦਿੱਤਾ। ਜਮਾ ਹੀ ਮੁੰਨੀ
ਨੰਬਰ ਦਾ ਕੋਈ ਤੋੜ ਨਹੀਂ ਬਈ ਯਾਰ ਗੁਲਾਬੀ ਕਾਂਤਾ ਦਾ। ਆਇਆ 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 ਪੁੱਤ, ਕੰਜਰ ਦਾ ਰਾਤ ਨੂੰ ਉੱਡ ਉੱਡ ਬੈਠਿਆਂ ਦਾ, ਰਾਤ ਦੇ 10 ਵਜੇ ਪਏ, ਦੇਖੋ ਲੈ ਤੁਹਾਡੇ ਸਾਹਮਣੇ ਹੀ ਹੈ। ਲੈ ਆ ਫਿਰਦਾ, ਲੈ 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 ਲੈ, ਵਾਹ ਵਾਹ ਬਈ ਵਾਹ, ਇਹ ਹੈ ਕਬੂਤਰ, ਇਹ ਆ ਰਾਤ ਦੀ ਕਬੂਤਰਬਾਜੀ। ਇਹਨੂੰ ਤਾੜ ਗਏ ਯਾਰ ਵਿਚਾਰੇ ਨੂੰ। ਆਇਆ ਪੁੱਤ ਓਏ, ਐਂ ਨਾ ਕਰ ਹੁਣ, ਮਿੱਠੀ ਬਣੇ ਅੰਦਰ ਆੜ ਚ ਆਇਆ। ਹਾਂਜੀ ਬਾਬਿਓ, ਤੇ ਬੱਚਿਆਂ ਦੀ ਸੈਟਿੰਗ ਕਰਦਾ ਵੀ ਮੈਂ ਜਾਂਦਾ ਨਾ ਭੁੱਲ, ਠੀਕ ਹੈ, ਤੇ ਤੁਸੀਂ ਯਾਦ ਰੱਖਿਓ ਵੀਡੀਓ 'ਚ। ਤਿੰਨ ਬੱਚੇ ਆ। ਭੈਣ ਚੋ ਖੜ ਜਾ ਯਾਰ ਇੱਕ ਮਿੰਟ, ਮੈਂ ਤਾਂ ਆਪ ਭੁੱਲ ਗਿਆ ਕਿਹੜੇ ਕਿਹੜੇ ਦੇ ਆ। ਇੱਕ ਮਿੰਟ ਯਾਰ, ਹਾਂ ਭੈਣ ਚੋ, ਖੜ੍ਹ ਜਾ ਇੱਕ ਮਿੰਟ, ਵੀਡੀਓ ਪੌਜ਼ ਕਰੀ। ਹਾਂਜੀ, ਮੇਰੇ ਹਿਸਾਬ ਤੇ ਆਹ ਵੱਡਾ ਬੱਚਾ ਹੈਗਾ ਜੀ ਸ਼ਾਹ ਅੱਖੇ ਦਾ, ਠੀਕ ਹੈ। ਇਹ ਵੱਡਾ ਬੱਚਾ ਸ਼ਾਹ ਅੱਖੇ ਦਾ, ਉਦੋਂ ਛੋਟਾ ਚੀਨੇ ਦਾ ਤੇ ਉਦੋਂ ਛੋਟਾ ਵਿੰਗੇ ਦਾ, ਠੀਕ ਹੈ। ਤਿੰਨ ਹੋ ਗਏ। ਜਿਹੜਾ ਪੀਲੀ ਕਬੂਤਰੀ ਥੱਲੇ ਆ, ਉਹ ਹੈਗਾ ਰੱਤੀ ਦਾ। ਹੁਣ ਆਪਾਂ ਐਂ ਕਰਦੇ ਹਾਂ, ਸ਼ਾਹ ਅੱਖੇ ਦਾ ਤੇ ਚੀਨੇ ਦਾ ਕਰ ਦਿੰਦੇ ਹਾਂ ਇਕੱਠੇ, ਠੀਕ ਹੈ। ਤੇ ਆਹ ਹੈਗਾ ਵਿੰਗੇ ਦਾ ਬਈ ਮੇਰੇ ਹਿਸਾਬ ਨਾਲ, ਤੇ ਇਹਨੂੰ ਆਪਾਂ ਧਰਦੇ ਹਾਂ ਪੀਲੀ ਕਬੂਤਰੀ ਥੱਲੇ, ਠੀਕ ਹੈ। ਤੇ ਪੀਲੀ ਥੱਲੇ ਹੁਣ ਹੋ ਜਾਊਗਾ ਇੱਕ ਤਾਂ ਰੱਤੀ ਦਾ ਤੇ ਵਿੰਗੇ ਦਾ, ਤੇ ਇਹਦੇ ਥੱਲੇ ਹੋ ਜਾਊਗਾ ਸ਼ਾਹ ਅੱਖੇ ਦਾ ਤੇ ਉਹਦਾ ਚੀਨੇ ਦਾ। ਉਹ ਯਾਰ ਨਹੀਂ ਯਾਰ, ਮੈਂ ਤਾਂ ਆਪ ਭੁੱਲ ਗਿਆ, ਖੜ੍ਹ ਜਾ ਯਾਰ। ਭੈਣ ਚੋ ਯਾਰ। ਚੱਲ ਗੱਲ ਮੁੱਕੀ ਰਾਂਦ ਯਾਰ, ਠੀਕ ਆ, ਬੱਚੇ ਬਚ ਜਾਣ ਬਸ, ਬੱਚੇ ਪਲ ਜਾਣ ਯਾਰ, ਆਪੇ ਵੱਡੇ ਹੋ ਕੇ ਬਣਾ ਲਾਂਗੇ ਜਿਹਦੇ ਹੈਗੇ ਇੰਨਾ। ਭੈਣ ਚੋ ਯਾਰ, ਕਿਵੇਂ ਭੁੱਲ ਕਿਵੇਂ ਗਿਆ ਯਾਰ, ਹੁਣ ਤਾਂ ਮੇਰੇ ਯਾਦ ਸੀ, ਹੱਥ ਨੇ ਤਾਂ ਯਾਦ ਕਰਕੇ ਹਟੇ ਮੈਂ ਤੇ ਬਚ ਗਿਆ ਬੱਚੇ। ਖੜ੍ਹ ਜਾ ਯਾਰ, ਕੋਈ ਕੇਸ ਮੈਂ ਚੱਲ ਛੱਡੋ ਯਾਰ, ਟੂਆ ਮਾਰ ਬਾ, ਓਕੇ ਯਾਰ। ਮੇਰੇ ਹਿਸਾਬ ਨਾਲ ਆਏਂ ਆ ਜੀ, ਰੱਤੀ ਦਾ ਤੇ ਵਿੰਗੇ ਦਾ ਕਰ ਦਿੰਦੇ ਇਕੱਠਾ, ਚੀਨੇ ਦਾ ਤੇ ਸ਼ਾਹ ਅੱਖੇ ਦਾ ਕਰ ਦਿੰਦੇ ਇਕੱਠਾ, ਠੀਕ ਹੈ। ਆਹ ਹੁਣ ਹੋ ਗਿਆ ਚੀਨੇ ਦਾ, ਆਹ ਹੋ ਗਿਆ ਸ਼ਾਹ ਅੱਖੇ ਦਾ, ਆਹ ਹੋ ਗਿਆ ਰੱਤੀ ਦਾ ਤੇ ਉਹਦੇ ਥੱਲੇ ਪਿਆ ਵਿੰਗੇ ਦਾ। ਓਕੇ ਜੀ, ਆਹ ਹਿਸਾਬ ਕਿਤਾਬ ਆ। ਹੁਣ ਵਿੰਗੇ ਦਾ ਤੇ ਰੱਤੀ ਦਾ ਇਕੱਠਾ, ਚੀਨੇ ਦਾ ਸ਼ਾਹ ਅੱਖੇ ਦਾ ਇਕੱਠਾ ਕਾਲੀ ਥੱਲੇ। ਮੈਂ ਤੂੰ ਪਾਲ ਦੇ ਪੀਲ ਗਈ ਕਿ ਸੌਣ ਲੱਗੇ ਤੇਰਾ ਕੱਢ ਕੇ ਓਲਾ ਮਾਰੂ ਕੱਲ੍ਹ ਨੂੰ ਜੇ ਬੱਚੇ ਨੂੰ ਕੁਛ ਹੋ ਗਿਆ। ਹਾਂਜੀ, ਬਸ ਠੀਕ ਆ ਜੀ, ਓਕੇ ਡਨ ਹੈ। ਬਹੁਤ ਟਾਈਮ ਹੋ ਗਿਆ ਸੌਂਦਿਆਂ ਵੀ, ਮੁੜ ਕੇ ਨੀਂਦ ਨਹੀਂ ਪੂਰੀ ਹੁੰਦੀ ਹੈ, ਤੜਕੇ ਟਾਈਮ ਨਾਲ ਉੱਠਣਾ ਹੁੰਦਾ ਹੈ। ਹਨਾ, ਸਾਰਾ ਕਬੂਤਰਾਂ ਕਾਤਰਾਂ ਚੈੱਕ ਹੋ ਗਿਆ, ਆਂਡੇ ਉਂਡੇ ਬੱਚੇ ਬੁੱਚੇ ਪਤਾ ਹੀ ਨਹੀਂ ਕੀ ਆ, ਬਸ ਠੀਕ ਹੈ ਯਾਰ, ਬੱਚੇ ਚਾਹੀਦੇ ਆਪਾਂ ਨੂੰ ਜਿਉਂਦੇ, ਹੋਰ ਕੀ ਚਾਹੀਦਾ ਹੈਗਾ। ਪਛਾਣ ਤਾਂ ਵੱਡੇ ਹੋ ਜਾਂਦੀ ਆ ਹੀ ਜਾਊਗੀ ਵੀ ਕਿਹੜਾ ਕਿਹੜੇ ਦਾ, ਕਿਹੜਾ ਕਿਹੜੇ ਦਾ, ਹਨਾ। ਓਕੇ ਆ, ਡਨ ਹੈ ਬਸ ਫਿਰ ਹਨਾ ਸਾਰਾ ਕੰਮ। ਆਹ ਕਾ ਭੂਤੀਆ ਲਾਈਟ ਆਪਣੀ ਜਗਦੀ ਬੁਝਦੀ ਰਹਿੰਦੀ ਹੈ। ਬਾਕੀ ਠੀਕ ਆ, ਬਸ ਹੁਣ ਤੁਹਾਨੂੰ ਪਤਾ ਸਾਰੇ ਦਿਨ 'ਚ ਕੀ ਹੋਇਆ, ਕਿੰਨੇ ਬੱਚੇ ਬਾਹਰ ਹੈ, ਕਿੰਨੇ ਅੰਦਰ ਹੈ, ਹਨਾ, ਤੁਹਾਨੂੰ ਸਭ ਪਤਾ। ਕੱਲ੍ਹ ਨੂੰ ਦੇਖਦੇ ਹਾਂ, ਹਨਾ। ਬਾਬਾ ਸੁੱਖ ਰੱਖੇ, ਵਾਹਿਗੁਰੂ ਸੱਚੇ ਪਾਤਸ਼ਾਹ, ਜੈ ਬਾਬਾ ਰਾਮ, ਹਨਾ, ਜੈ ਦਾਤਾ ਹਰੀ ਸਿੰਘ ਜੀ। ਓਕੇ, ਠੀਕ ਹੈ, ਬਾਏ ਬਾਏ, ਗੁੱਡ ਨਾਈਟ।